ਘਰੇ ਕੋਈ ਦਿਸਦਾ ਹੀ ਨਹੀਂ ਹੈਗਾ। ਕਿਵੇਂ ਪਈ ਐ ਭੈਣੇ?
ਲੈ ਕੁੜੇ, ਮਨਿੰਦਰ ਆ ਗਈ।
ਹੋਰ ਠੀਕ ਆ?
ਹਾਂ, ਠੀਕ ਹੈ, ਵਧੀਆ, ਤੂੰ ਸੁਣਾ?
ਠੀਕ ਆ, ਵਧੀਆ।
ਪੈਣਾ ਹੀ ਆ ਹੁਣ, ਕੰਮ ਵਾਲੀ ਨੂੰਹ ਆ ਗਈ ਘਰੇ, ਹੁਣ ਦੱਸ ਮੈਂ ਕਿ ਪਹਾੜੋਂ ਪੱਥਰ ਲੈ ਕੇ ਆਉਣਾ ਹੈਗਾ।
ਹੋਰ ਵਧੀਆ ਰਹਿੰਦੇ ਨੇ ਹੁਣ?
ਹਾਂ, ਵਧੀਆ ਰਹਿੰਦੀ ਹੈ, ਕੰਮ ਵੀ ਵਧੀਆ ਕਰਦੀ ਹੈਗੀ।
ਅੱਛਾ, ਤੈਨੂੰ ਤਾਂ ਨਹੀਂ ਕੁਛ ਕਹਿੰਦੀ ਕੰਮ ਨੂੰ?
ਨਾ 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 ਨਾ, ਮੈਂ ਤਾਂ ਪਈਆਂ ਦੇਖ ਲਾ, ਆਪਾਂ ਨੂੰ ਤਾਂ ਕੋਈ ਕਹਿੰਦੀ ਨਹੀਂ ਕੰਮ ਕੁੰਮ ਨੂੰ, ਮੈਨੂੰ ਤਾਂ ਕਦੇ ਨਹੀਂ ਕਿਹਾ, ਆਪੇ ਕਰੀ ਜਾਂਦੀ ਹੈਗੀ।
ਨਾ, ਇਹ ਤਾਂ ਮੈਂ ਦੇਖ ਕੇ ਹੀ ਕਰਾਇਆ ਰਿਸ਼ਤਾ, ਕੰਮ ਤਾਂ ਵਾਧੂ ਕਰਦੀ ਆ।
ਚੱਲ ਵਧੀਆ, ਸਾਨੂੰ ਤਾਂ ਕੰਮ ਵਾਲੀ ਕੋਈ ਕੁੜੀ ਚਾਹੀਦੀ ਸੀਗੀ।
ਕੰਮ ਵਾਲੀ ਆ ਫਿਰ ਬਸ।
ਹਾਂ, ਹੋਰ ਸੁਣਾ, ਚਾਹ ਪਾਣੀ?
ਚਾਹ ਪਾਣੀ ਮੰਗਾ ਦੇ ਬਸ ਚਾਹ।
ਕੁੜੇ ਸੋਨੀ, ਪਾਣੀ ਲੈ ਕੇ ਆ। ਤੇ ਹੋਰ ਘਰੇ ਠੀਕ ਹੈ ਸਾਰੇ?
ਘਰੇ ਠੀਕ ਆ, ਵਧੀਆ।
ਚੱਲ ਵਧੀਆ ਹੀ ਚਾਹੀਦੇ। ਅੱਜ ਵਾਹਵਾ ਗੇੜਾ ਮਾਰ ਲਿਆ।
ਇੱਧਰ ਦੀ ਲੰਘੀ ਜਾਂਦੀ ਸੀ, ਮੈਂ ਕਿਹਾ ਚੱਲ ਪੁੱਛ ਕੇ ਆਉਣੀ ਆ, ਹਾਲ ਚਾਲ ਕਿਵੇਂ ਆ।
ਤੂੰ ਤਾਂ ਭਾਈ ਹੁਣ ਜਿੱਦਾਂ ਦਾ ਰਿਸ਼ਤਾ ਕਰਾਇਆ ਉਹਨੂੰ ਰਹਿ ਗਈ ਹਜੇ, ਪਹਿਲਾਂ ਤਾਂ ਮਾੜਾ ਮੋਟਾ ਗੇੜਾ ਗੂੜਾ ਮਾਰ ਹੀ ਲੈਂਦੀ ਸੀ, ਆ ਹੁਣ ਤਾਂ ਉਹਦੇ ਦੀ ਜੰਮੀ ਨਹੀਂ ਆਉਂਦੀ ਆਉਂਦੀ।
ਫਿਰ ਮੈਨੂੰ ਆਏ ਹੁੰਦਾ, ਮੈਂ ਕਿਹਾ ਅਗਲਾ ਆਖੂਗਾ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ। ਲਓ ਮੰਮੀ, ਤੁਸੀਂ ਵੀ ਪੀ ਲਓ। ਹੋਰ ਠੀਕ ਹੋ?
ਹਾਂ ਠੀਕ ਆ, ਕਿਵੇਂ ਸੋਨੀ ਤੂੰ, ਵਧੀਆ?
ਹਾਂ ਵਧੀਆ, ਚੱਲ ਵਧੀਆ ਤੁਸੀਂ ਅੱਜ ਗੇੜਾ ਮਾਰ ਲਿਆ, ਤੁਸੀਂ ਤਾਂ ਆਉਂਦੇ ਹੀ ਨਹੀਂ ਹੈਗੇ।
ਉਹੀ ਨਹੀਂ ਆਉਂਦੀ, ਬਸ ਟਾਈਮ ਹੀ ਨਹੀਂ ਲੱਗਦਾ ਘਰੇ ਕੰਮਾਂ 'ਚ।
ਚੱਲ ਮੈਂ ਚਾਹ ਬਣਾਉਂਦੀ।
ਦੇਖ ਲੈ, ਕੰਮ ਤਾਂ ਵਧੀਆ ਕਰਦੀ ਹੈ।
ਮੈਂ ਕਿਹਾ ਲੋਕ ਆਖਣਗੇ ਪਹਿਲਾਂ ਤਾਂ ਰਿਸ਼ਤਾ ਕਰਾਉਣ ਸੀ ਤਾਂ ਆ ਜਾਂਦੀ ਸੀ, ਹੁਣ ਤਾਂ ਹੀ ਆਈ ਜਾਂਦੀ ਹੈ।
ਲੈ ਫੇਰ ਕੀ ਹੈ ਭੈਣੇ, ਅਸੀਂ ਕਿਹੜਾ ਤੈਨੂੰ ਆਪਦੇ ਮੂੰਹੋਂ ਆਖਿਆ ਵੀ ਤੂੰ ਨਾ ਆਇਆ ਕਰ, ਸਮਾਂ ਦੀ ਹੁਣ
ਤਾਂ ਵੀ ਫਰਕ ਤਾਂ ਪੈ ਜਾਂਦਾ, ਮੈਂ ਕਿਹਾ ਅਗਲਾ ਆਖੇ ਕਿਤੇ ਉਂਗਲਾਂ ਲੱਗ ਜਾਂਦੀਆਂ।
ਨਾ ਨਾ, ਅੱਜ ਕੱਲ੍ਹ ਦੀਆਂ ਤਾਂ ਸਿੱਖੀਆਂ ਸਿਖਾਈਆਂ ਨੇ, ਕਾਹਨੂੰ ਉਂਗਲਾਂ ਲਾਉਂਦਾ ਹੈਗਾ, ਕੋਈ ਨਹੀਂ ਲਾਉਂਦਾ ਹੈਗਾ, ਇਹ ਤਾਂ ਵਹਿਮ ਹੈ।
ਆਪਦੇ ਮਨ ਜੇ ਚ ਤਾਂ ਫਿਰ ਵੀ ਜਾਂਦੀ ਆ।
ਓਹੋ, ਆਏ ਨਾ ਸੋਚਿਆ ਕਰ ਤੂੰ। ਆ ਜਾ ਕਰ।
ਤਾਂ ਹੀ ਫਿਰ ਮੈਂ ਪਾਇਆ ਕਿੰਨੇ ਵਾਰ ਤਾਂ ਇੱਧਰ ਬਾਹਰ ਮੂੰਹ ਦੀ ਟੱਪ ਜਾਂਦੀ ਆ ਕਈ।
ਮੈਂ ਤਾਂ ਅੱਗੇ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਹੁਣ ਤਾਂ ਮਨਿੰਦਰ ਆਉਣੋਂ ਜਾਣੋਂ ਹੀ ਰਹਿ ਗਈ, ਜਿਉਂ ਤੇਰਾ ਰਿਸ਼ਤਾ ਕਰਾਇਆ। ਮੈਂ ਕਿਹਾ ਪਹਿਲਾਂ ਤਾਂ ਹਜੇ ਆਈ ਜਾਂਦੀ ਸੀਗੀ, ਹੁਣ ਤਾਂ ਮੈਂ ਭੁੱਲੀ ਚੁੱਕੀ ਵੀ ਨਹੀਂ ਕਿਤੇ ਆਈ।
ਉਸ ਬਸ ਤੈਨੂੰ ਪਤਾ ਹੀ ਹੈ, ਬਿਮਾਰ ਜੇ ਰਹਿਨੀ ਆ, ਬਸ ਆਹ ਲੱਤਾਂ ਲੁੱਤਾਂ ਦੁਖਦੀਆਂ
ਪੁੱਛ ਨਾ ਨੀ ਭੈਣੇ, ਆਹ ਬਿਮਾਰੀਆਂ ਨੇ ਤਾਂ ਨਾ ਖਾ ਲਈ, ਅੱਧੀ ਦੁਨੀਆ ਖਤਮ ਕਰਤੀ ਇਸ ਬਿਮਾਰੀ ਨੇ ਤਾਂ।
ਬਸ ਦਵਾਈ ਲੈਣ ਆਉਣੀ ਉਦੋਂ ਇੱਧਰ ਗੇੜਾ ਮਾਰ ਜਾਣੀ ਆ, ਨਹੀਂ ਬਸ ਪਈ ਰਹਿਨੀ ਆ ਸਾਰਾ ਦਿਨ।
ਗੋਡੇ ਤਾਂ ਮੇਰੇ ਵੀ ਦੁਖਦੇ ਨੇ।
ਤੇਰੇ ਵੀ ਦੁਖਦੇ ਨੇ?
ਤੇ ਹੋਰ, ਇੱਥੋਂ ਆ ਚੀਜ਼ਾਂ ਮੇਰੀਆਂ ਤਾਂ ਬਲਾਈ ਦੁਖਦੀਆਂ ਨੇ ਭੈਣੇ, ਪਤਾ ਨਹੀਂ ਕੀ ਹੋਇਆ ਕੀ ਨਾ।
ਅੱਛਾ।
ਪਤਾ ਨਹੀਂ ਤਾਂ ਕੰਮ ਛੱਡਤਾ।
ਕੰਮ ਛੱਡਤਾ ਫਿਰ ਹੁਣ ਤਾਂ ਦੁਖਦੇ ਨੇ।
ਦੁਖਦੇ ਨੇਗੇ।
ਤੋਰਾ ਫੇਰਾ ਕਰਿਆ ਕਰ ਫਿਰ।
ਕਰਦੀ ਆ ਤੋਰਾ ਫੇਰਾ ਤਾਂ, ਉਹ ਤੱਕ ਝਾੜੂ ਝੂੜੂ ਵੀ ਲਾ ਕੇ ਆਉਣੀ ਹੈਗੀ।
ਅੱਛਾ।
ਹਾਂ, ਮੈਂ ਤਾਂ ਕੰਮ ਤਾਂ ਸਾਰਾ ਹੀ ਉਹ ਕਰ ਲੈਣੀ ਆ।
ਦਵਾਈ ਦਵੂਈ ਲੈ ਲਾ ਹੁਣੀ।
ਦਵਾਈ ਲਈ ਜਾਨੀ ਹੈਗੀ, ਪਰ ਆਰਾਮ ਨਹੀਂ ਆਉਂਦਾ ਮੈਨੂੰ ਤਾਂ, ਦਵਾਈ ਤਾਂ ਮੇਰੇ ਕੋਲ ਦੀ ਵੀ ਨਹੀਂ ਟੱਪਦੀ ਹੈਗੀ।
ਕਿਉਂ?
ਪਤਾ ਨਹੀਂ ਕੀ ਹੋਇਆ ਭੈਣੇ, ਸਹੁੰ ਲੱਗੇ ਲੈ ਮੈਂ ਤਾਂ ਨਾ ਤੂੰ ਐ ਲਾ ਲਾ, ਇੱਕ ਟਾਈਮ ਦੀਆਂ ਪੰਜ ਪੰਜ ਗੋਲੀਆਂ ਖਾਨੀ ਆ।
ਆਹੀ ਮੇਰਾ ਹਾਲ ਆ ਭੈਣੇ, ਮੈਂ ਤਾਂ ਆਪ ਵਾਧੂ ਖਾਨੀ ਆ।
ਹਾਂ, ਕੀ ਕਰੀਏ ਫਿਰ, ਦਵਾਈਆਂ ਦੇ ਵੱਸ ਪੈ ਗਏ।
ਇੱਕ ਖਾ ਲੈਣੀ ਆ, ਕਦੇ ਇੱਕ ਭੁੱਲ ਜਾਨੀ, ਫੇਰ ਡਾਕਟਰ ਕਹਿੰਦਾ ਭਈ ਆਹ ਨੀ ਦਵਾਈ ਖਾਧੀ, ਫਿਰ ਹੋਰ ਲੈਣੀ ਪੈਂਦੀ ਆ। ਸੌ ਰੋਗ ਲੱਗੇ ਪਏ ਨੇ।
ਕਾਹਦੀ ਕਾਹਦੀ ਖਾਈਏ? ਇੱਕ ਤਾਂ ਤੜਕੀ ਉੱਠਦੀ ਐ, ਨਿਰਨੇ ਕਾਲਜੇ ਦਾ ਖਾਨੀ ਆ, ਉਦੋਂ ਬਾਅਦ ਫਿਰ ਅੱਧੇ ਘੰਟੇ ਬਾਅਦ, 20-25 ਮਿੰਟਾਂ ਬਾਅਦ ਫੇਰ ਗੋਲੀ ਖਾਨੀ ਆ।
ਹੂੰ।
ਸਾਰਾ ਦਿਨ 11 ਵਜੇ ਤੱਕ ਤੇ ਮੇਰਾ ਗੋਲੀਆਂ ਤੇ ਹੀ ਲੰਘ ਜਾਂਦਾ ਟਾਈਮ।
ਆਈ ਮੇਰਾ ਬਸ ਹਫ਼ਤੇ ਬਾਅਦ ਕਹਿੰਦੇ ਭਈ ਟੈਸਟ ਕਰਾ ਲਾ, ਐਂ ਕਰਾ ਲਾ, ਐਂ ਕਰਾ ਲਾ।
ਹਾਂ, ਪੁੱਛ ਨਾ।
ਜੀ ਅੱਕ ਗਿਆ ਹੁਣ ਤਾਂ ਦਵਾਈਆਂ ਤੋਂ।
ਮੈਂ ਤਾਂ ਆਪ ਐਂ ਹੋਇਆ ਪਿਆ, ਪਰੇ ਛੱਡ ਦੇ, ਇੱਕ ਦਿਨ ਹੀ ਮਰਨਾ, ਕਿਹੜਾ ਰੋਜ਼ ਰੋਜ਼ ਮਰਨਾ।
ਨਾ ਨਹੀਂ ਹੈ ਤਾਂ ਸਾਰੀ ਉਮਰ ਪਈ ਆ ਭੈਣੇ।
ਹੋਰ ਫਿਰ ਕੀ ਕਰੀਏ? ਮੈਂ ਤਾਂ ਮੁੰਡੇ ਜਿਹਾ ਸੀਗਾ ਵੀ ਚੱਲ ਇਹ ਵਿਆਹ ਜਾਵੇ, ਵੀ ਇਹਦੀ ਟੈਨਸ਼ਨ ਸੀ ਮੈਨੂੰ।
ਜੀ ਤਾਂ ਅੱਕ ਜਾਂਦਾ।
ਹੁਣ ਚੱਲ ਹੁਣ ਆਪਦਾ ਘਰ ਬਾਰ ਦਾ ਹੋ ਗਿਆ ਭਾਈ, ਰੋਟੀ ਪੱਕਦੀ ਹੋ ਗਈ, ਚਾਹੇ ਹੁਣ ਤਾਂ ਮੈਨੂੰ ਰੱਬ ਲੈ ਜੇ ਚੱਕ ਕੇ, ਮੈਨੂੰ ਤਾਂ ਕੋਈ ਉਹ ਨਹੀਂ ਹੈਗਾ ਹੁਣ।
ਨਾ ਫੇਰ ਵੀ ਗਾਹਾਂ ਪੋਤੇ ਪੋਤੀਆਂ।
ਨਹੀਂ, ਪੋਤੇ ਪੋਤੀਆਂ ਦੇ ਭਾਵੇਂ ਕੌਣ ਮੂੰਹ ਦੇਖਦਾ, ਰੱਬ ਦਾ ਕੀ ਪਤਾ, ਇੱਕ ਪੈਰ ਚੱਕ ਲਾ ਕਹਿੰਦੇ ਹੁੰਦੇ, ਦੂਜੇ ਦੀ ਆਸ ਨਹੀਂ ਹੈਗੀ।
ਆਸ ਤਾਂ ਨਹੀਂ ਪਈ ਆ ਰੱਖੇ ਵੀ ਆਸ ਵੀ ਭਈ ਦੇਖਾਂਗੇ ਪੋਤੇ ਪੋਤੀਆਂ ਨੂੰ ਖੜਿਆਵਾਂਗੇ, ਚਾਅ ਹੁੰਦਾ।
ਹਾਂ ਹਾਂ, ਇਹ ਤਾਂ ਹੈ। ਕੁੜੇ ਬਣਾ ਲਾ ਚਾਹ ਸੋਨੀ।
ਹਾਂਜੀ ਮੰਮੀ, ਲਿਆਉਣੀ ਆ।
ਬਾਹਲਾ ਟਾਈਮ ਲਾਉਂਦੇ ਆ, ਕੰਮ ਤਾਂ ਹੌਲੀ ਕਰਦੀ ਐ, ਹੁਣ ਕਰ ਲਾਦੀ ਐ ਸਾਰਾ।
ਅੱਛਾ।
ਹਾਂ ਵੀ ਚੱਲ ਹੌਲੀ ਹੋਰ ਲੱਗ ਜੂਗੀ ਹੌਲੀ ਹੌਲੀ।
ਨਾ ਇਹ ਤਾਂ ਸਾਰਾ ਕਰਦੀ ਹੈ ਕੰਮ ਤਾਂ। ਹਾਂ, ਉਸ ਨਵਾਂ ਨਵਾਂ ਭਈ ਮਸਾਂ ਭੇਤ ਆਉਂਦਾ ਘਰ ਦਾ।
ਹੋਰ ਭੇਤ ਹੀ ਨਹੀਂ ਆਉਂਦਾ ਇੱਕ ਤਾਂ ਉਹੀ ਗੱਲ ਹੈ, ਜਵਾਕ ਨੂੰ ਦੱਸੇ ਤੋਂ ਫੇਰ ਹੀ ਕੰਮ ਆਉਂਦੇ ਨੇਗੇ।
ਹੂੰ। ਮਸਾਂ ਹੀ ਔੜਦਾ ਫਿਰ ਤਾਂ।
ਹੋਰ
ਉੱਥੇ ਤਾਂ ਆਪਦਾ ਸੀ ਸਾਰਾ ਦਵਾ ਦਵ ਕਰੀ ਜਾਂਦੀ ਸੀ।
ਚਲ ਐਂ ਵੀ ਲੱਗ ਜੂਗੀ ਹੌਲੀ ਹੌਲੀ ਕਰਨ।
ਹਾਂ।
ਨਾ ਤਾਂ ਬਾਹਲਾ ਮੂਹਰੇ ਬੋਲਦੀ ਐ, ਵਧੀਆ ਐ ਵਿਚਾਰੀ, ਆਪਦੇ ਮਤੇ ਜਿਹੇ ਚ ਹੀ ਰਹਿੰਦੀ ਹੈਗੀ।
ਨਾ ਇਹ ਤਾਂ ਸਿਆਣੀ ਆ, ਤਾਂ ਹੀ ਮੈਂ ਦੇਖਿਆ, ਮੈਂ ਕਿਹਾ ਭਈ ਇਹ ਘਰ ਵੀ ਵਧੀਆ, ਤਾਂ ਹੀ ਕਰਾਇਆ ਰਿਸ਼ਤਾ, ਮੈਂ ਕਿਹਾ ਆਪ ਸਿਆਣੀ ਆ।
ਹਾਂ, ਹੋਰ ਘਰ ਤਾਂ ਭੈਣੇ ਤੇਰੇ ਮੂਹਰੇ ਪਿਆ ਸੀ, ਦੱਸਿਆ ਸੀ ਤੈਨੂੰ ਵੀ ਘਰ ਤਾਂ ਆਪਣਾ ਤਾਂ ਦੇਖਿਆ ਹੀ ਹੈ ਦੇਖਣਾ, ਆਪਾਂ ਕਿਹੜਾ ਕੁਛ ਲੈ ਚੱਲੇ ਆ ਦੇਖ।
ਹਾਂ। ਨਾ ਘਰ ਤਾਂ ਇਹਨਾਂ ਦਾ ਵੀ ਮਾੜਾ ਨਹੀਂ ਹੈਗਾ, ਬਹੁਤ ਸੋਹਣਾ ਗਾ।
ਚੱਲ ਵਧੀਆ ਹੈ, ਉਹੀ ਗੱਲ ਇਹਨਾਂ ਨੇ ਤਾਂ ਕਦੇ ਸਾਲ ਛੇ ਮਹੀਨਿਆਂ ਤੋਂ ਗੇੜਾ ਮਾਰਨਾ ਹੈ।
ਕੱਲੀ ਕੁੜੀਆਂ ਨੇ, ਫਿਰ ਦੇਣਾ ਕਿਹਨੂੰ ਇਹਨਾਂ ਨੇ?
ਹਾਂ, ਭਰਾ ਹੈ ਤਾਂ ਹੈਗਾ ਇਹਦਾ।
ਭਰਾ ਤਾਂ ਹੈਗਾ, ਫਿਰ ਊਂ ਤਾਂ ਕੱਲੀ ਆ ਮਾਪਿਆਂ ਦੇ ਤਾਂ, ਹੋਰ ਤਾਂ ਨਹੀਂ ਭੈਣਾਂ।
ਹਾਂ, ਪੇਕਿਆਂ ਦੇ ਘਰ ਤਾਂ ਇਕੱਲੀ ਆ, ਹਾਂ ਇਹ ਤਾਂ ਹੈ ਭੈਣੇ।
ਹਾਂ, ਦੋਨੇ ਭੈਣ ਭਾਈ ਨੇ ਬਸ।
ਚੱਲ ਹੋਰ ਦੱਸ।
ਹੋਰ ਠੀਕ ਆ ਭੈਣੇ, ਵਧੀਆ, ਬਸ ਟਾਈਮ ਪਾਸ ਆ ਜਿਵੇਂ ਕਰੀ ਜਾਂਦੇ ਆ।
ਬਸ ਟਾਈਮ ਪਾਸ ਹੀ, ਇੱਥੋਂ ਕੀ ਲੈ ਜਾਣਾ।
ਹੋਰ।
ਲਓ ਮੰਮੀ ਚਾਹ।
ਆਮ ਦੀ ਲਈ ਚਾਹ, ਮੈਂ ਤਾਂ ਨਹੀਂ ਪੀਣੀ ਚਾਹ, ਆ ਤੇਰੀ ਮਾਸੀ ਨੂੰ ਦੇ ਦੇ।
ਆ ਲਓ।
ਨਾ ਮੈਂ ਨਹੀਂ ਪੀਣੀ, ਮੈਂ ਤਾਂ ਹਜੇ- ਨਾ ਨਾ ਹੁਣੇ ਪੀ ਕੇ ਹਟੀ ਆਂ।
ਪੀ ਲਓ ਥੋੜੀ ਜਿਹੀ ਮੰਮੀ।
ਆਹ ਪਾਣੀ ਵੀ ਲੈ ਜਾ ਲੈ।
ਪੀਰਾਂ ਦੀ ਭੈਣੇ ਘੁੱਟ ਕੁ ਤਾਂ।
ਨਾ ਨਾ, ਮੈਂ ਤਾਂ ਹਜੇ ਹੁਣੇ ਪੀ ਕੇ ਤੇ ਆ ਬਣ ਜਾਂਦਾ ਮੇਰੇ।
ਸੋਨੀ, ਓ ਸੋਨੀ, ਪਾਣੀ ਦਾ ਗਲਾਸ ਲਿਆ ਕੇ ਦੇਈਂ।
ਹਾਂਜੀ। ਆ ਲਓ।
ਲੈ।
ਤੁਸੀਂ ਇੰਨੇ ਲੇਟ ਸੁੱਤੇ ਉੱਠੇ, ਮੈਂ ਤੁਹਾਨੂੰ ਦੋ ਵਾਰ ਦੇਖ ਕੇ ਗਈ ਤੋਂ ਪਹਿਲਾਂ।
ਕਿਉਂ, ਸੁਨੇਹਾ ਉੱਠ ਕੇ ਕਿ ਮੈਂ ਮੱਕੀ ਗੁੱਡਣੀ ਸੀ?
ਅੱਛਾ, ਕੋਈ ਕੰਮ ਹੀ ਨਹੀਂ ਹੈਗੇ ਘਰ 'ਚ ਤੁਹਾਨੂੰ? ਬਸ ਹੁਣ ਆਹੀ ਕੰਮ ਰਹਿ ਗਿਆ ਤੁਹਾਡਾ ਤਾਂ।
ਉਹ ਕੀ ਕੰਮ ਹੈਗੇ?
ਤੁਸੀਂ ਡਰਿੰਕ ਜਿਹੜੀ ਇੰਨੀ ਕਰਕੇ ਆਉਂਦੇ ਹੋ ਰਾਤ ਨੂੰ, ਉਹ ਛੱਡ ਦਿਓ ਨਾ।
ਕਿਉਂ, ਮੈਂ ਇਕੱਲਾ ਦੁਨੀਆ ਤੇ ਜਿਹੜਾ ਡਰਿੰਕ ਕਰਦਾ? ਸਾਰੇ ਹੀ ਕਰਦੇ ਆ, ਨਾਲ ਵਾਲੇ ਸਾਰੇ ਹੀ ਹੁੰਦੇ ਆ, ਮੈਂ ਕੀ ਇਕੱਲਾ ਕਰਨ ਜਾਂਦਾ?
ਫਿਰ ਕੋਈ ਚੰਗੀ ਗੱਲ ਹੈ ਇਹ?
ਤੈਨੂੰ ਕੀ ਪ੍ਰੋਬਲਮ ਹੈ ਮੇਰੀ ਡਰਿੰਕ ਤੋਂ?
ਰਾਤ ਨੂੰ ਤੁਸੀਂ ਪੀ ਕੇ ਆ ਜਾਇਆ ਕਰੋ, ਸਾਰਾ ਦਿਨ ਤੁਸੀਂ ਫੋਨ ਤੇ ਲੱਗੇ ਰਿਹਾ ਕਰੋ, ਇਹ ਗੱਲਾਂ ਚੰਗੀਆਂ ਨੇ ਤੁਹਾਡੀਆਂ?
ਹੋਰ ਕੀ ਕਰਿਆ, ਕੰਧਾਂ 'ਚ ਟੱਕਰਾਂ ਮਾਰਾਂ ਜਾ ਕੇ ਮੈਂ? ਕੰਮ ਹੀ ਜਦੋਂ ਹੈ ਨਹੀਂ ਮੇਰੇ ਕੋਲ ਕੋਈ ਕਰਨ ਨੂੰ, ਨਾ ਹੀ ਮੇਰੇ ਤੋਂ ਹੋਵੇ ਕੋਈ।
ਆਪਣੇ ਘਰ 'ਚ ਕੋਈ ਕੰਮ ਨਹੀਂ ਹੈਗੇ?
ਉਹ ਯਾਰ, ਘਰ ਦੇ ਕੰਮ ਤੂੰ ਆਪ ਦੇਖ ਲਿਆ ਕਰ, ਮੈਨੂੰ ਨਾ ਕਿਹਾ ਕਰ।
ਜਿਹੜੀ ਠੇਕੇ ਤੇ ਲਾ ਦਿੰਦੇ ਹੋ ਜ਼ਮੀਨ, ਉਹ ਖੇਤੀ ਕਰ ਲਿਆ ਕਰੋ।
ਕੀ ਗੱਲ, ਤੈਨੂੰ ਮਾੜਾ ਲੱਗਦਾ ਗਾ ਮੈਂ ਵਿਹਲਾ ਰਹਿੰਦਾ? ਜੇ ਐਵੇਂ ਲੱਗਦਾ ਮੈਂ ਠੇਕੇ ਤੇ ਛਡਾ ਲੈਣਾ ਐਤਕੀ, ਤੂੰ ਬਾਜਾ ਕਰਕੇ ਕਰ ਲਿਆ ਕਰ।
ਤੁਸੀਂ ਤਾਂ ਮੈਨੂੰ ਹੀ ਬੋਲਣਾ, ਮੈਂ ਤਾਂ ਤੁਹਾਡੇ ਚੰਗੇ ਵਾਸਤੇ ਕਹਿੰਦੀ ਆ।
ਇਹ 'ਚ ਚੰਗੇ ਵਾਸਤੇ ਕੀ ਹੈ ਵੀ ਮੈਂ ਜਾ ਕੇ ਉੱਥੇ ਮਿੱਟੀ ਨਾਲ ਮਿੱਟੀ ਹੋਈ ਜਾਵਾਂ ਸਾਰਾ ਦਿਨ?
ਤੇ
ਚੰਗਾ ਭਲਾ ਠੇਕਾ ਆਉਂਦਾ ਹੈਗਾ, ਤੈਨੂੰ ਪ੍ਰੋਬਲਮ ਕੀ ਹੈ?
ਤੇ ਜਿਹੜੀਆਂ ਹਰਕਤਾਂ ਕਰਦੇ ਹੋ, ਇਹ ਵੀ ਨਾ ਤੁਹਾਡੀਆਂ ਸਹੀ ਨਹੀਂ ਹੈਗੀਆਂ।
ਜੇ ਮੈਂ ਖੇਤੀ ਕਰ ਲਵਾਂ, ਫਿਰ ਮੈਂ ਡਰਿੰਕ ਕਰਨੀ ਛੱਡ ਦੂੰਗਾ? ਉਹ ਤਾਂ ਫਿਰ ਵੀ ਕਰੂੰਗਾ, ਉਹ ਤਾਂ ਮੇਰੀ ਆਪਦੀ ਮਰਜ਼ੀ ਹੈ। ਤੇਰੇ ਤੋਂ ਨਹੀਂ ਦੇਖਿਆ ਜਾਂਦਾ, ਤੂੰ ਆਪਦੇ ਪੇਕੇ ਵਗ ਜਾ।
ਬਸ ਆਹੀ ਰਹਿ ਗਿਆ ਸੀ ਸੁਣਨਾ ਵੀ ਆਪਦੇ ਪੇਕੇ ਵਗ ਜਾ। ਫਿਰ ਮੈਨੂੰ ਵਿਆਹ ਕੇ ਕਿਉਂ ਲਿਆਂਦਾ ਸੀਗਾ ਜੇ ਆਈਂ ਪੇਕੇ ਕੱਢਣਾਗਾ?
ਲਿਆਂਦਾ ਤਾਂ ਤੈਨੂੰ ਰੋਕ ਟੋਕ ਕਰਨ ਵਾਸਤੇ ਵੀ ਨਹੀਂ ਸੀ ਵੀ ਇੱਥੇ ਰੋਕ ਟੋਕ ਕਰਿਆ ਕਰੇ ਤੂੰ।
ਜਦੋਂ ਤੁਹਾਡੀਆਂ ਹਰਕਤਾਂ ਮਾੜੀਆਂ ਤਾਂ ਕਹਿੰਦੀ ਆ ਮੈਂ, ਠੀਕ ਹੈ?
ਉਹ ਹਰਕਤਾਂ ਨੂੰ ਮੈਂ ਕਿਹੜਾ ਕਿਸੇ ਦੀ ਧੀ ਭੈਣ ਛੇੜਤੀ ਜਾ ਕੇ? ਦਾਰੂ ਪੀਣਾ ਹੈਗਾ, ਉਹ ਵੀ ਸ਼ਾਮ ਦੇ ਟਾਈਮ ਤੇ ਪੀਣਾ, ਕਿਹੜਾ ਬੰਦਾ ਨਹੀਂ ਪੀਂਦਾ? ਹਰੇਕ ਹੀ ਪੀਂਦਾ।
ਕੋਈ ਹਿਸਾਬ ਸਿਰ ਦੀ ਪੀਣੀ ਹੁੰਦੀ ਹੈ ਬੰਦੇ ਦੀ, ਠੀਕ ਆ? ਮੈਨੂੰ ਤਾਂ ਤੁਹਾਡਾ ਇਹ ਵੀ ਲੱਗਦਾ ਜਿਹੜਾ ਫੋਨ ਤੇ ਲੱਗੇ ਰਹਿੰਦੇ ਹੋ, ਪਤਾ ਨਹੀਂ ਕਿਹਦੇ ਨਾਲ ਗੱਲ ਕਰਦੇ ਹੋ, ਕਿਹਦੇ ਨਾਲ ਨਾ।
ਉਹ ਮੇਰੇ ਤੋਂ ਕੁਝ ਹੋਰ ਨਾ ਸੁਣ ਲਈ ਇੱਥੇ, ਭਕਾਈ ਮਾਰੀ ਜਾਨੀ ਤੂੰ ਸਵੇਰੇ ਸਵੇਰੇ, ਲੱਗ ਗਈ ਦਿਮਾਗ ਖਾਣ ਮੇਰਾ। ਜਾਂ ਬਾਜ ਆਪਦਾ ਕੰਮ ਧੰਦਾ ਕਰ ਲੈ ਕੋਈ, ਨਾਲੇ ਮੈਨੂੰ ਨਾ ਬਾਹਲੀਆਂ ਮੱਤਾਂ ਦਿਆ ਕਰ, ਮੈਨੂੰ ਪਤਾ ਮੈਂ ਕੀ ਕਰਨਾ ਕੀ ਨਹੀਂ ਕਰਨਾ।
ਜੇ ਚੰਗੀ ਗੱਲ ਕਹੇ ਤਾਂ ਤੁਹਾਨੂੰ ਮੈਂ ਮਾੜੀ ਲੱਗਦੀ ਆ ਬਸ। ਮੈਨੂੰ ਕੀ ਕਰੀ ਜਾਓ।
ਲੱਗਦੀ ਆ ਮਾੜੀ, ਬੜੀਆਂ ਚੰਗੀਆਂ ਗੱਲਾਂ ਕਹਿੰਦੀਆਂ ਤੂੰ। ਤੇਰੇ ਕਿਹੜਾ ਪੇਕਿਆਂ ਤੋਂ ਲਿਆ ਕੇ ਪੀਣਾ ਮੈਂ? ਆਪਦੇ ਪੈਸਿਆਂ ਦੀ ਪੀਣਾ ਮੈਂ। ਆਈ ਵੱਡੀ ਮੈਨੂੰ ਮੱਤਾਂ ਦੇਣ ਵਾਲੀ।
ਪਤਾ ਨਹੀਂ ਕੀ ਕਰੀ ਜਾਂਦੀ ਆ, ਕੀ ਨਾ। ਕੁੜੇ ਸੋਨੀ।
ਹਾਂਜੀ।
ਕੀ ਕਰਦੀ ਫਿਰਦੀ ਐ?
ਕੁਛ ਨਹੀਂ ਕਰਦੀ, ਮੈਂ ਕੀ ਕਰਨਾ ਗਾ।
ਮੈਂ ਕਦ ਦੀ ਦੇਖੀ ਜਾਨੀ ਐ, ਪੌੜੀਆਂ ਕੰਨੀ ਦੇਖੀ ਜਾਨੀ ਐ ਵੀ ਤੂੰ ਆਵੇਂਗੀ, ਤੂੰ ਉੱਤਰ ਕਿਹੜੇ ਟਾਈਮ ਆਈ?
ਤੁਸੀਂ ਪਏ ਸੀਗੇ।
ਅੱਛਾ, ਪ੍ਰਗਟ ਉੱਠ ਖੜਿਆ?
ਹਾਂ, ਹੁਣ ਉੱਠਿਆ, ਦੇਖ ਲਓ ਕੋਈ ਟਾਈਮ ਆ ਉੱਠਣ ਦਾ?
ਚੱਲ ਕੋਈ ਨਾ, ਫਿਰ ਕੀ ਐ, ਸਾਰਾ ਦਿਨ ਥੱਕ ਜਾਂਦਾ ਜਵਾਕ।
ਮੰਮੀ, ਥੱਕਣ ਨੂੰ ਕਰਦੇ ਵੀ ਕੀ ਨੇ?
ਕਿਉਂ, ਜੇ ਕੰਮ ਹੋਊਗਾ ਫੇਰ ਹੀ ਥੱਕ ਜਾਂਦਾ ਹੈ।
ਬਸ ਪੀ ਕੇ ਆਉਂਦੇ ਨੇ, ਜਿਹੜੇ ਆਪਦੇ ਦੋਸਤਾਂ ਨਾਲ ਬਾਹਰ ਫਿਰਦੇ ਰਹਿੰਦੇ ਨੇ, ਬਸ ਉਹਦੇ ਨਾਲ ਹੀ ਥੱਕ ਜਾਂਦੇ ਨੇ।
ਇਹਨੂੰ ਕੋਈ ਪੀਣੀ ਨਹੀਂ ਕਹਿੰਦੇ ਹੁੰਦੇ।
ਹੋਰ ਕੀ ਕਹਿੰਦੇ?
ਇੰਨੀ ਕੁ ਨੂੰ ਕੀ ਹੁੰਦਾ ਹੈਗਾ, ਚੱਲ ਇਕੱਠੇ ਹੋ ਗਏ ਜਵਾਕ, ਘੁੱਟ ਘੁੱਟ ਲਾ ਲਈ, ਕਿੱਡੀ ਕੁ ਗੱਲ ਹੈ।
ਜੇ ਕਦੇ ਕਦਾਈ ਦਾ ਕੰਮ ਹੋਵੇ ਤਾਂ ਮੰਮੀ ਮੈਂ ਵੀ ਕਹਿ ਦਾਂ, ਇਹ ਤਾਂ ਡੇਲੀ ਦਾ ਕੰਮ ਹੋ ਗਿਆ।
ਕੋਈ ਨਾ, ਇੰਨੀ ਨਹੀਂ ਪੀਂਦਾ ਹੈਗਾ, ਮੈਨੂੰ ਪਤਾ ਹੀ ਹੈ ਮੇਰੇ ਪੁੱਤ ਦਾ ਵੀ ਕਿੰਨੇ ਕੁ ਖਾਣ ਪੀਣ ਆ ਉਹਦਾ।
ਮੰਮੀ, ਹੁਣ ਮਾਂ ਨੂੰ ਤਾਂ ਆਪਦਾ ਪੁੱਤ ਚੰਗਾ ਹੀ ਲੱਗਦਾ ਹੁੰਦਾ ਗਾ।
ਪੀਂਦਾ ਤਾਂ ਤੇਰਾ ਬਾਪੂ ਹੁੰਦਾ ਸੀ, ਜੇ ਤੈਨੂੰ ਦੱਸਾਂ ਨਾ, ਖੜਾ ਖੜਾ ਤਿੰਨ ਤਿੰਨ ਬੋਤਲਾਂ ਖਾਲੀ ਕਰਦਾ ਤਾ ਸੀ।
ਉਹਦੇ ਨਾਲ ਤਾਂ ਬਹੁਤ ਫਰਕ ਹੈ ਮੇਰੇ ਪੁੱਤ ਦਾ।
ਫਿਰ ਮੰਮੀ ਫਿਰ ਮੰਮੀ, ਬਾਪੂ ਜੀ ਦਾ ਕੰਮ ਵੀ ਸਾਰਾ ਕਰਦੇ ਸੀ, ਤਾਂ ਕੋਈ ਕਰਦੇ ਨਹੀਂ, ਸਾਰੀ ਜ਼ਮੀਨ ਠੇਕੇ ਤੇ ਦੇ ਰੱਖੀ ਆ।
ਨਹੀਂ, ਮੈਂ ਤਾਂ ਕਿਤੇ ਫੇਰ ਵੀ ਨਹੀਂ ਐ ਕਿਹਾ ਸੀ ਵੀ ਇਹ ਸ਼ਰਾਬ ਪੀਂਦਾ ਹੈ ਜਾਂ ਇਹ ਨਸ਼ਾ ਕਰਦਾ ਹੈ, ਮੂਹਰੇ ਸਾਹ ਨਹੀਂ ਨਿਕਲਦਾ ਸੀ।
ਰਹਿੰਦਾ ਖੂੰਦਾ ਫੋਨ ਤੇ ਲੱਗੇ ਰਹਿੰਦੇ ਆ ਜਦੋਂ ਘਰੇ ਹੁੰਦੇ ਆ।
ਓਹੋ, 100 ਮੁੰਡੇ ਖੁੰਡਿਆਂ ਦਾ ਫੋਨ ਆਉਂਦਾ ਹੈ, ਕੋਈ ਲਿਹਾਜੀ ਦਾ ਆ ਗਿਆ, ਕੋਈ ਰਿਸ਼ਤੇਦਾਰੀ ਚੋਂ ਆ ਗਿਆ, ਕਿਤੇ ਕਿਵੇਂ। ਤੂੰ ਦੱਸ ਉਹਦੇ ਫੋਨ ਤੋਂ ਕੀ ਲੈਣਾ ਹੈ?
ਹੁਣ ਮੰਮੀ, ਮੈਂ ਕਿਹੜਾ ਦੇਖਦੀ ਆ ਵੀ ਉਹਦੇ ਦੋਸਤਾਂ ਦੇ ਫੋਨ ਆਉਂਦੇ ਜਾਂ ਕੀ ਪਤਾ ਕਿਹਦੇ ਨਾਲ ਗੱਲਾਂ ਕਰਦੇ ਨੇ।
ਦੇਖ ਕੁੜੇ, ਤੂੰ ਬਾਹਲੀਆਂ ਗੱਲਾਂ ਹੀ ਨਾ ਕਰ, ਮੇਰਾ ਪੁੱਤ ਇਹੋ ਜਿਹਾ ਨਹੀਂ ਹੈਗਾ ਵੀ ਥਾਂ ਥਾਂ ਧੱਕੇ ਖਾਂਦਾ ਫਿਰੂਗਾ ਉਹ।
ਕੰਮ ਨਹੀਂ ਕਰਨੀ ਮੰਮੀ, ਮਾੜਾ ਮੋਟਾ ਤੁਸੀਂ ਸਮਝਾ ਦਿਆ ਕਰੋ।
ਕੀ ਕਰਨਾ ਉਹਨੇ, ਮੈਨੂੰ ਐ ਤਾਂ ਦੱਸ ਦੇ, ਤੈਨੂੰ ਕਾਸੇ ਦੀ ਘਾਟ ਹੈ? ਕਿਸੇ ਚੀਜ਼ ਤੈਨੂੰ ਕੋਈ ਮਿਲਦੀ ਨਹੀਂ?
ਉਹ ਤਾਂ ਮੰਮੀ ਉਹ ਗੱਲ ਹੋ ਜਾਂਦੀ ਹੈ ਕਿ ਵਿਹਲਾ ਦਿਮਾਗ ਸ਼ੈਤਾਨ ਦਾ ਘਰ ਹੋ ਜਾਂਦਾ ਗਾ, ਸਾਰਾ ਦਿਨ ਵਿਹਲੇ ਫਿਰਦੇ ਰਹਿੰਦੇ ਨੇ।
ਹੁਣ ਮੇਰਾ ਪੁੱਤ ਸ਼ੈਤਾਨ ਲੱਗਦਾ ਤੈਨੂੰ?
ਮੰਮੀ, ਹੁਣ ਤੁਹਾਨੂੰ ਆਪ ਨੂੰ ਹੀ ਦਿਸੀ ਜਾਂਦਾ, ਮੈਂ ਕੀ ਦੱਸਾਂ। ਬਸ ਇੱਕ ਤੁਸੀਂ ਕਹਿਣਾ ਨੀ ਉਹਨੂੰ ਮਾੜਾ ਵੀ ਹਾਂ ਉਹ ਗਲਤ ਕਰ ਰਿਹਾ ਗਾ।
ਦੇਖ ਭਾਈ, ਮੈਥੋਂ ਤਾਂ ਨਹੀਂ ਮੇਰੇ ਪੁੱਤ ਨੂੰ ਮਾੜਾ ਚੰਗਾ ਕਿਹਾ ਜਾਂਦਾ। ਆ ਤੇਰਾ ਪਤਾ ਨਹੀਂ ਕਿਵੇਂ ਜਿਗਰ ਹੈ ਜਿਹੜਾ ਤੂੰ ਹੀ ਨਿੰਦੀ ਜਾਂਦੀ ਆ ਸਾਰਾ ਦਿਨ। ਆ ਮੈਂ ਤਾਂ ਤੇਰੇ ਬਾਪੂ ਨੂੰ ਨਹੀਂ ਸੀ ਕਿਤੇ ਕਿਹਾ ਵੀ ਤੂੰ ਆਹ ਕੰਮ ਕਰ ਲਾ, ਆਹ ਨਹੀਂ ਕਰਨਾ। ਜਦੋਂ ਸਾਰੀ ਚੀਜ਼ ਘਰੇ ਮਿਲੇ ਨਾ ਤੇ ਬੋਲੇ ਨਾ, ਜੇ ਕੁਛ ਨਾ ਮਿਲੇ ਫੇਰ ਤਾਂ ਜਨਾਨੀ ਕਹਿੰਦੀ ਸੋਹਣੀ ਲੱਗਦੀ ਐ।
ਬਹੁਤ ਮੇਰੀ ਗੱਲ ਸੁਣ ਲਓ ਮੰਮੀ, ਅੱਜ ਤਾਂ ਥੋੜਾ ਠੀਕ ਹੈ, ਕੱਲ ਨੂੰ ਇੱਥੋਂ ਹੀ ਜ਼ਿਆਦੇ ਹੋ ਜਾਣਗੇ, ਫੇਰ ਦੇਖ ਲਿਓ ਤੁਸੀਂ, ਨਾਲੇ ਤੁਸੀਂ ਪਛਤਾਓਗੇ ਫਿਰ।
ਨੀ ਕੀ ਬੋਲੀ ਜਾਨੀ ਐ, ਉਹਨੂੰ ਵੀ ਦੀਂਦਾ ਐ ਆਪਦਾ ਘਰ।
ਜਦੋਂ ਬੰਦਾ ਕੇਰਾਂ ਸ਼ਰਾਬ ਪੀਣ ਲੱਗ ਗਏ ਨਾ, ਮੁੜ ਕੇ ਛੁੱਟਦੀ ਨੀ ਸਾਰੀ ਉਮਰ।
ਆਹੋ, ਛੁੱਟਦੀ ਨਹੀਂ ਹੈਗੀ। ਹੁਣ ਜੇ ਤੇਰੇ ਵਰਗੀਆਂ ਪੀਣ ਲਾ ਦੇਣ ਫਿਰ ਤਾਂ ਗੱਲਾਂ ਹੀ ਕਾਹਦੀਆਂ ਨੇਗੀਆਂ।
ਤੇ ਮੰਮੀ, ਮੈਂ ਪੀਣ ਨੂੰ ਕਹਿਣੀ ਵੀ ਕੀ ਆ, ਤੁਸੀਂ ਤਾਂ ਮੈਨੂੰ ਹੀ ਕਹਿਣ ਲੱਗ ਜਾਣੇ ਹੋ।
ਤੂੰ ਸਾਰਾ ਦਿਨ ਤੁੰਨੀ ਜਾਂਦੀ ਆ ਮੁੰਡੇ ਨੂੰ, ਬੱਚਾ ਨਾ ਹੱਥ ਦਾ ਮਾਰਾ ਦੂਣੀ ਪੀਣ ਲੱਗ ਜਾਂਦਾ ਹੈਗਾ। ਕਿੱਥੇ ਤਾਂ ਆਪਾਂ ਪਿਆਰ ਨਾਲ ਬੋਲੀਏ, ਕਿੱਥੇ ਤੂੰ ਆਕੜ ਆਕੜ ਪਈ ਜਾਂਦੀ ਆ, ਮੈਂ ਤੈਨੂੰ ਕਿੰਨੇ ਦਿਨ ਹੋ ਗਏ ਦੇਖਦੀ ਨੂੰ।
ਮੈਂ ਮੰਮੀ ਜੇ ਬੋਲਣ ਵਾਲੀ ਹੁੰਦੀ ਤਾਂ ਫਿਰ ਤੁਹਾਨੂੰ ਪਤਾ ਵੀ ਲੱਗ ਜਾਂਦਾ। ਮੈਂ ਤਾਂ ਉਹਨੂੰ ਕਹਿਣੀ ਹੁੰਦੀ ਆ ਵੀ ਛੱਡ ਦੋ, ਉਹ ਤਾਂ ਮੇਰੀ ਗੱਲ ਸੁਣਦੇ ਤੱਕ ਨਹੀਂ ਹੈਗੇ। ਉੱਤੋਂ ਇੰਨਾ ਬੋਲਦੇ ਨੇ ਮੈਨੂੰ, ਇੰਨਾ ਸੁਣਾਉਂਦੇ ਨੇ, ਜੇ ਮੈਂ ਅੱਗੇ ਬੋਲਾਂ ਫਿਰ ਤਾਂ ਪਤਾ ਨਹੀਂ ਕੀ ਕੁਛ ਕਰਨਾ।
ਆਹੋ, ਮੈਨੂੰ ਪਤਾ ਹੀ ਹੈ ਨਾ। ਹੁਣ ਸਵੇਰੇ ਕੀ ਹੋਇਆ ਸੀ ਜਦੋਂ ਬੜਬੜ ਲੱਗੀ ਪਈ ਸੀ ਕਰਨ?
ਹੋਣਾ ਕੀ ਸੀ, ਤੁਹਾਨੂੰ ਦੱਸ ਕੇ ਤਾਂ ਹਟੀ ਆਂ ਵੀ ਮੈਂ ਤਾਂ ਹੀ ਕਿਹਾ ਸੀ ਵੀ ਘੱਟ ਪੀ ਲਿਆ ਕਰੋ, ਨਾ ਪੀਆ ਕਰੋ, ਛੱਡ ਦੋ, ਤੁਹਾਡੀ ਸਿਹਤ ਖਰਾਬ ਹੋਊਗੀ।
ਸਿਹਤ ਖਰਾਬ ਹੋਣ ਨੂੰ ਆ ਬੋਤਲਾਂ ਖਾਲੀ ਕਰਦਾ ਉਹ, ਘੁੱਟ ਤਾਂ ਇੱਕ ਲਾ ਕੇ ਆਉਂਦਾ ਹੈਗਾ ਜਵਾਕ, ਥੱਕ ਜਾ ਤਾਂ ਸਾਰਾ ਦਿਨ ਫਿਰਦਾ।
ਮੰਮੀ, ਤੁਹਾਨੂੰ ਕੀ ਪਤਾ, ਤੁਸੀਂ ਤਾਂ ਪੈ ਜਾਂਦੇ ਹੋ ਜਿਹੜੇ ਟਾਈਮ ਆਉਂਦਾ, ਮੈਨੂੰ ਪਤਾ ਨਾ ਰਾਤ ਦੇ 11 11 ਵਜੇ ਕਿੰਨੀ ਕੁ ਪੀਤੀ ਹੁੰਦੀ ਆ।
ਆਹੋ, ਮੈਨੂੰ ਪਤਾ ਹੀ ਹੈ, ਮੇਰੇ ਪੁੱਤ ਸੋਫੀ ਆਉਂਦਾ ਹੈ। ਮਾਂ ਨੂੰ ਤਾਂ ਉਹਨਾਂ ਚਿਰ ਨੀਂਦ ਨਹੀਂ ਆਉਂਦੀ ਜਿੰਨਾ ਚਿਰ ਪੁੱਤ ਘਰੇ ਨਾ ਆਵੇ। ਤੈਨੂੰ ਲੱਗਦਾ ਮੈਂ ਸੁੱਤੀ ਪਈ ਹੁੰਨੀ ਆ। ਮੇਰਾ ਪੁੱਤ ਮੇਰੇ ਮੰਜੇ ਤੇ ਬੈਠ ਕੇ ਫੇਰ ਹੀ ਜਾਂਦਾ ਗਾਹਾਂ।
ਚੱਲ ਠੀਕ ਆ। ਚੱਲ ਠੀਕ ਆ ਮੰਮੀ, ਤੁਸੀਂ ਤਾਂ ਮੰਨਣਾ ਹੀ ਨਹੀਂ ਹੈਗਾ।
ਮੰਨਣਾ ਨਹੀਂ ਹੈਗਾ, ਉਹੀ ਦੋਸਾਂ ਲਾਈ ਜਾਂਦੇ ਮੇਰੇ ਪੁੱਤ ਤੇ, ਉਹੀ ਦੂਸਣ ਲਾਈ ਜਾਂਦੀ। ਇੱਕ ਨਾ ਇੱਕ ਦਿਨ ਨਾ ਤੂੰ ਵਿਗਾੜੇਂਗੀ ਮੇਰੇ ਪੁੱਤ ਨੂੰ ਤੇ ਤੂੰ ਪੀਣ ਲਾਵੇਂਗੀ ਇਹਨੂੰ ਸ਼ਰਾਬ।
ਤੇ ਫੇਰ ਤੂੰ ਕੀ ਕਰ ਲੇਂਗੀ ਜੇ ਉਹ ਦੂਣੀ ਪੀਣ ਲੱਗ ਗਿਆ?
ਮੰਮੀ, ਮੈਂ ਕੌਣ ਹੁੰਨੀ ਆ ਵਿਗਾੜਨ ਵਾਲੀ, ਠੀਕ ਆ? ਬੰਦੇ ਨੂੰ ਆਪ ਨੂੰ ਹੀ ਚਾਹੀਦਾ ਗਾ। ਮੈਂ ਤਾਂ ਰੋਕਦੀ ਹੋਈ ਆ, ਤੁਹਾਡੇ ਦਿਮਾਗ 'ਚ ਇਹ ਗੱਲ ਪਤਾ ਨਹੀਂ ਕਿਉਂ ਨਹੀਂ ਵੜਦੀ ਹੈਗੀ।
ਵੜਦੀ ਨਹੀਂ ਦਿਮਾਗ 'ਚ। ਨਹੀਂ, ਬੰਦਾ ਉਦੋਂ ਪੀਣ ਲੱਗਦਾ ਜਦੋਂ ਜਨਾਨੀ ਨੂੰ ਟੋਕੀ ਚੱਲੇ ਤੇ ਨਿੰਦੀ ਚੱਲੇ, ਤੂੰ ਕਿੱਥੇ ਜਾਣਾ, ਕਿੱਥੇ ਆਉਣਾ, ਕਿੱਥੇ ਬਹਿਣਾ, ਕਿੱਥੇ ਉੱਠਦਾ ਹੈ। ਉਦੋਂ ਬੰਦਾ ਫਿਰ ਹੱਥਾਂ 'ਚੋਂ ਨਿਕਲਦਾ ਹੈ।
ਨਾਲੇ ਮੰਮੀ, ਜੇ ਆ ਮੇਰੇ ਵਾਲੀ ਟੋਕ ਟਕਾਈ ਨਾ ਤੁਸੀਂ ਪਹਿਲਾਂ ਕਰੀ ਹੁੰਦੀ ਤਾਂ ਇਹ ਅੱਜ ਆ ਲਾਈਨ ਤੇ ਲੱਗਦੇ ਹੀ ਨਾ।
ਭਾਈ ਦੇਖ, ਮੈਥੋਂ ਤਾਂ ਨੀ ਰੋਕ ਟੋਕ ਹੁੰਦੀ ਮੇਰੇ ਪੁੱਤ ਨੂੰ, ਸਾਰਾ ਦਿਨ ਘਰੇ ਬੰਧੂਆ ਰਹਿੰਦਾ ਹੈ। ਫੇਰ ਕੀ ਹੋ ਗਿਆ ਜੇ ਘੰਟਾ 15 ਮਿੰਟ ਹੋ ਵਗ ਗਿਆ ਬਾਹਰ ਨੂੰ?
ਚੱਲ ਠੀਕ ਆ ਮੰਮੀ, ਮੈਂ ਤਾਂ ਕੁਝ ਬੋਲਦੀ ਹੋਈ ਨਹੀਂ, ਮੈਂ ਹੀ ਬੁਰੀ ਲੱਗਦੀ ਆ ਤੁਹਾਨੂੰ।
ਬੁਰੀ ਲੱਗਣ ਵਾਲੀ ਗੱਲ ਨਹੀਂ, ਤੂੰ ਗੱਲਾਂ ਹੀ ਇਹੋ ਜਿਹੀਆਂ ਕਰਦੀ ਹੈਗੀ।
ਮਰਜ਼ੀ ਹੈ ਜੀ, ਮੈਂ ਕੀ ਲੈਣਾ।
ਕਰ ਲੈ ਕੰਮ ਭੋਰਾ ਜੇ ਕਰਨਾ ਕੋਈ, ਨਹੀਂ ਬੈਠ ਤੂੰ ਵੀ, ਆਪੇ ਕਰ ਲੂੰਗੀ ਮੈਂ ਤਾਂ।
ਅਰੇ।
ਹਲੋ, ਪਾਣੀ ਪੀ ਲਓ। ਖੇਤ ਨਹੀਂ ਗਏ ਹੈਗੇ ਤੁਸੀਂ?
ਜਾਇਆ ਖੇਤਾਂ ਮੈਂ। ਮੋਟਰ ਚੱਲਣ ਲੱਗ, ਹਾਂ, ਮੋਟਰ ਚੱਲਣ ਲੱਗ ਰਹੀ, ਭਈਆ ਲਾ ਰੱਖਿਆ ਸੀ ਉੱਤੇ।
ਅੱਛਾ, ਜਾ ਆਏ? ਅੱਛਾ ਅੱਛਾ, ਠੀਕ ਹੈ।
ਹੂੰ, ਹੋਰ?
ਹੋਰ ਰੋਟੀ ਲਿਆ ਕੇ ਦੇਵਾਂ ਕਿ ਠਹਿਰ ਕੇ ਲਿਆ ਦਾਂ?
ਨਾ ਨਾ, ਉਹ ਚਾਹ ਪੀ ਆਇਆ ਸੀ ਮੈਂ ਉੱਥੇ ਖੇਤ।
ਠੀਕ ਹੈ।
ਹੂੰ, ਉਹਨਾਂ ਨੇ ਕਰ ਰੱਖੀ ਸੀ, ਉਹਨਾਂ ਕੋਲ ਬਹਿ ਗਿਆ ਸੀ ਮੈਂ, ਉੱਥੇ ਪੀ ਆਇਆ ਚਾਹ। ਅਜੇ ਭੁੱਖ ਨਹੀਂ।
ਠੀਕ। ਠੀਕ ਹੈ। ਸੋਨੀ ਦਾ ਨਹੀਂ ਫੋਨ ਫਾਨ ਆਇਆ?
ਹੂੰ। ਨਾ, ਸੋਨੀ ਦਾ ਮੇਰੇ ਕੋਲ ਨਹੀਂ ਆਇਆ, ਤੇਰੇ ਕੋਲ ਆਇਆ ਨਹੀਂ?
ਨਾ, ਮੇਰੇ ਕੋਲ ਵੀ ਨਹੀਂ ਲਾਇਆ ਹੈਗਾ।
ਕਿਉਂ?
ਉਹ ਹੀ ਨਹੀਂ ਲਾਇਆ ਹੋਣਾ ਕੋਈ ਕੰਮ ਕੁੰਮ ਕਰਕੇ।
ਅੱਜ ਕੱਲ੍ਹ ਫੋਨ ਲਾਉਣੋਂ ਛੱਡ ਗਈ, ਪਤਾ ਨਹੀਂ ਕੀ ਚੱਕਰ ਆ ਉਹਦਾ।
ਟਾਈਮ ਨਹੀਂ ਲੱਗਦਾ ਹੁਣ, ਤੈਨੂੰ ਪਤਾ ਤਾਂ ਹੈਗਾ ਘਰੇ।
ਉਹੀ ਕੰਮਾਂ ਕਰਕੇ ਨਾ, ਇੱਕ ਤਾਂ ਜ਼ਿਆਦਾ ਕੰਮ ਹੋ ਰਿਹਾ ਉਹਨੂੰ ਵੀ।
ਹਾਂਜੀ।
ਹੂੰ, ਤੂੰ ਦੇਖ ਲਾ ਨਹੀਂ ਫੋਨ ਕਰਕੇ ਉਹਨੂੰ।
ਮੈਂ ਲਾਇਆ ਸੀਗਾ, ਉਹ ਕਹਿੰਦੀ ਦੀਦੀ ਮੈਂ ਬਾਅਦ ਚ ਕਰਦੀ ਆ।
ਹੂੰ।
ਮੈਂ ਕਿਹਾ ਚੱਲ ਠੀਕ ਆ, ਕੋਈ ਕੰਮ ਕੁੰਮ ਕਰਦੀ ਹੋਊਗੀ।
ਅੱਛਾ।
ਮੈਂ ਤਾਂ ਕਰਕੇ ਨਾ ਬਾਅਦ ਚ ਉਹਨੇ ਲਾਇਆ, ਨਾ ਹੀ ਮੈਂ ਲਾਇਆ।
ਚੱਲ ਦੇਖ। ਹੂੰ ਹੂੰ। ਚੱਲ ਦੇਖਦੇ ਹਾਂ ਫਿਰ, ਜਾਇਆ ਮੈਂ ਇੱਕ ਦਿਨ ਸੋਨੀ ਕੋਲ। ਹੂੰ
ਹਾਂ, ਤੁਸੀਂ ਐਂ ਕਰਿਓ, ਆਹ ਤੀਆਂ ਦਾ ਸੰਧਾਰਾ ਦੇ ਆਇਓ ਉਹਨੂੰ, ਨਾਲੇ ਮਿਲ ਆਉਂਗੇ।
ਹੂੰ ਹੂੰ। ਹੂੰ, ਦੋਨੇ ਵਗ ਚੱਲਾਂਗੇ, ਕੋਈ ਚੱਕਰ ਨਹੀਂ। ਨਾਲ ਤੂੰ ਮਿਲ ਜਾ।
ਨਹੀਂ, ਕੋਈ ਨਾ, ਜੇ ਤੁਸੀਂ ਜਾਣਾ ਤੁਸੀਂ ਵਗ।
ਨਾ ਨਾ, ਨਾਲ ਤੂੰ ਮਿਲੇਂਗੀ, ਕੁਛ ਨਹੀਂ ਹੁੰਦਾ ਹੈ, ਦੋਨੇ ਜਾ ਆਵਾਂਗੇ।
ਚੱਲ ਕੋਈ ਨਹੀਂ, ਦੇਖ ਲਾਂਗੇ, ਜੇ ਟਾਈਮ ਲੱਗਿਆ ਚੱਲ ਵੜਾਂਗੇ।
ਹੂੰ ਹੂੰ। ਤੇ ਉਹ ਮੰਮੀ ਨੂੰ ਭੇਜ ਦੀ, ਬਿਸਕੁਟ ਕਢਾ ਲਿਆਊਗੀ, ਨਾਲ ਸਮਾਨ ਲਿਆਊਗੀ। ਤੂੰ ਵਗ ਜੀ, ਸੂਟ ਸਾਟ ਵਧੀਆ ਲਿਆਈ ਉਹਦੇ।
ਕੋਈ ਨਾ। ਹਾਂ ਹਾਂ, ਕੋਈ ਨਾ, ਮੈਂ ਆਪੇ ਵਗ ਜੂੰ ਬਾਜ਼ਾਰ 'ਚ।
ਹੂੰ ਹੂੰ।
ਹੋਰ ਕੁਛ ਚਾਹੀਦਾ ਤਾਂ ਨਹੀਂ ਹੈਗਾ?
ਨਾ ਨਾ, ਬਸ।
ਠੀਕ ਹੈ।
ਹੂੰ, ਰੋਟੀ ਨੂੰ ਮੈਂ ਬੋਲ ਮਾਰ ਦੂੰ, ਰੋਟੀ ਚਾਹੀਦੀ ਹੈ।
ਠੀਕ ਹੈ।
ਲੈ ਆ ਕੇ ਹੁਣ ਤੁਸੀਂ ਫੇਰ ਸਵੇਰੇ ਸਵੇਰੇ ਚੱਲ ਪਏ, ਹੱਦ ਕਰਦੇ ਹੋ।
ਚਾਬੀ ਕਿਹਨੂੰ ਪੁੱਛ ਕੇ ਕੱਢੀ ਹੈ?
ਫਿਰ ਹੁਣ ਤੁਸੀਂ ਸਾਰਾ ਦਿਨ ਹੀ ਫਿਰਦੇ ਰਹਿੰਦੇ ਹੋ ਬਾਹਰ।
ਫੇਰ ਹੋਰ ਮੈਂ ਕੀ ਕਰਾਂ?
ਕੋਈ ਕੰਮ ਧੰਦਾ ਹੈ ਨਹੀਂ?
ਜੇ ਕੰਮ ਧੰਦਾ ਬੰਦੇ ਨੂੰ ਹੁੰਦਾ ਕੋਈ, ਫੇਰ ਹੀ ਬਾਹਰ ਜਾਂਦਾ ਹੁੰਦਾ ਹੈ।
ਮੈਨੂੰ ਪਤਾ ਹੀ ਹੈ ਤੁਸੀਂ ਕਿਹੜੇ ਕੰਮ ਜਾਣਾਗਾ। 11 ਵਜੇ ਤੁਸੀਂ ਸੁੱਤੇ ਉੱਠੇ ਹੋ।
ਤੂੰ ਆ ਸੁਣਾਉਣੀ ਕਿਹਨੂੰ ਹੈਗੀ ਮੈਂ ਕਿੰਨੇ ਵਜੇ ਉੱਠਿਆ, ਕਿੰਨੇ ਵਜੇ ਨਹੀਂ ਉੱਠਿਆ? ਨਾਲੇ ਤੂੰ ਕੀ ਲੈਣਾ ਮੇਰੇ ਤੋਂ?
ਅੱਛਾ, ਜੇ ਮੈਂ ਤੁਹਾਡੇ ਤੋਂ ਲੈਣਾ ਤਾਂ ਮੈਨੂੰ ਐਵੇਂ ਹੀ ਇਸ ਘਰ ਚ ਲਿਆਈ, ਫਿਰ ਇੰਨਾ ਕੁ ਤਾਂ ਹੱਕ ਮੇਰਾ ਹੈਗਾ ਗਾ।
ਓ ਯਾਰ, ਅੱਜ ਤੱਕ ਨਾ ਮੈਨੂੰ ਮੇਰੀ ਮਾਂ ਨੇ ਵੀ ਨਹੀਂ ਕਦੇ ਰੋਕਿਆ, ਜਿਹੜਾ ਤੂੰ ਆਹ ਰੋਕ ਟੋਕ ਜੀ ਕਰਨ ਲੱਗੀ ਪਈ ਆ। ਮੈਨੂੰ ਨਹੀਂ ਆ ਸਾਰਾ ਕੁਝ ਪਸੰਦ ਰਹੇਗਾ।
ਜੇ ਮਾਂ ਨੇ ਰੋਕਿਆ ਹੁੰਦਾ ਤਾਂ ਮੈਨੂੰ ਬੋਲਣ ਦੀ ਲੋੜ ਹੀ ਨਹੀਂ ਪੈਂਦੀ ਸੀ ਅੱਜ।
ਹੁਣ ਤੂੰ ਕੀ ਚਾਹੁੰਦੀ ਐ ਵੀ ਤੇਰੀ ਮਰਜ਼ੀ ਨਾਲ ਮੈਂ ਕਰਾਂ ਜਿਹੜਾ ਕੁਝ ਕਰਨਾ ਹੈਗਾ?
ਮੈਂ ਤਾਂ ਤੁਹਾਨੂੰ ਇੰਨਾ ਹੀ ਕਹਿਣੀ ਆ ਵੀ ਤੁਸੀਂ ਘਰੇ ਟਿਕ ਜਾ ਕਰੋ ਕਿਸੇ ਟਾਈਮ ਤਾਂ।
ਜਦੋਂ ਮੇਰਾ ਜੀ ਕਰੂ ਉਦੋਂ ਮੈਂ ਘਰੇ ਵੀ ਰਹੂੰਗਾ, ਜਦੋਂ ਮੇਰਾ ਜੀ ਬਾਹਰ ਜਾਣ ਨੂੰ ਕਰੂ ਉਦੋਂ ਮੈਂ ਬਾਹਰ ਵੀ ਜਾਊਂਗਾ।
ਜਦੋਂ ਤੁਹਾਨੂੰ ਫੋਨ ਆ ਜਾਂਦਾ, ਤੁਸੀਂ ਤਾਂ ਉਹਦੀ ਬਾਹਰ ਟੱਪ ਜਾਂਦੇ ਹੋ, ਇਹ ਕੀ ਮਤਲਬ ਹੋਇਆ?
ਪਰ ਜੇ ਕਿਸੇ ਨੇ ਬੁਲਾਇਆ ਤਾਂ ਹੀ ਬਾਹਰ ਜਾਣਾ ਹੈਗਾ।
ਬੁਲਾਉਣ ਨੂੰ ਤਾਂ ਬੜੇ ਕਬੀਲਦਾਰ ਬੈਠੇ ਨੇ, ਤੁਹਾਨੂੰ ਬੁਲਾਉਣ ਵਾਲੇ ਇਹੋ ਜਿਹੇ ਉਹ ਨੇ।
ਓ ਯਾਰ, ਤੂੰ ਮੈਨੂੰ ਮੰਦਾ ਚੰਗਾ ਜਾਂ ਨਾ ਬੋਲੀ ਜਾ, ਤੈਨੂੰ ਮੈਂ ਗੱਲ ਸਿੱਧੀ ਸਮਝਾ ਦਿੰਦਾ ਹੈਗਾ, ਕਿਤੇ ਸਵੇਰੇ ਸਵੇਰੇ ਮੇਰੇ ਤੋਂ ਸਰਵਿਸ ਕਰਾ ਲਿਆ ਆਪਦੀ।
ਤੁਹਾਡੇ ਕੋਲ ਤਾਂ ਆਹੀ ਆਉਂਦਾ, ਆਉਂਦਾ ਵੀ ਕੀ ਆ ਹੋਰ ਤੁਹਾਨੂੰ? ਹੋਰ ਤਾਂ ਕੋਈ ਕੰਮ ਹੈ ਨਹੀਂ ਤੁਹਾਨੂੰ।
ਤਾਂ ਤੈਨੂੰ ਵੀ ਸਵੇਰੇ ਸਵੇਰੇ ਭਕਾਈ ਮਾਰਨੀ ਆਉਂਦੀ ਐ।
ਮੈਂ ਤਾਂ ਤੁਹਾਨੂੰ ਇੰਨਾ ਕਹਿੰਦੀ ਆ ਵੀ ਘਰੇ ਖੜ ਜਿਆ ਕਰੋ ਕਿਸੇ ਟਾਈਮ।
ਯਾਰ, ਮੈਂ ਤਾਂ ਖੜਦਾ ਨਹੀਂ, ਮੈਂ ਤਾਂ ਜਦੋਂ ਜਾਣਾ ਹੋਇਆ ਮੈਂ ਤਾਂ ਜਾਊਂਗਾ।
ਐਂ ਕਿਵੇਂ ਜਾਓਗੇ ਫਿਰ ਤੁਸੀਂ? ਮੈਂ ਜੇ ਬੋਲਦੀ ਨੀ, ਤੁਸੀਂ ਨਜਾਇਜ਼ ਫਾਇਦਾ ਠਾ ਰੱਖਿਆ।
ਅੱਛਾ, ਹੁਣ ਤੂੰ ਇਹਦਾ ਮਤਲਬ ਮੂਹਰੇ ਬੋਲੇਂਗੀ?
ਮੈਂ ਬੋਲ ਕੇ ਕੀ ਲੈਣਾ, ਬਸ ਮੈਂ ਤਾਂ ਇੰਨਾ ਕਹਿੰਦੀ ਆ ਵੀ ਤੁਸੀਂ ਨਾ ਜਾਓ।
ਮੈਂ ਦੇਖ ਜਦੋਂ ਜਾਣਾ ਹੈਗਾ ਉਦੋਂ ਮੈਂ ਜਾਊਂਗਾ।
ਫਿਰ ਅੱਜ ਨਹੀਂ ਮੈਂ ਤੁਹਾਨੂੰ ਜਾਣ ਦਿੰਦੀ।
ਫਿਰ ਐਸੇ ਗੱਲ ਤੇ ਹੀ ਰਹੀ। ਹੁਣ ਮੈਂ ਕਹਿੰਦਾ ਵੀ ਮੈਨੂੰ ਨਹੀਂ ਜਾਣਾ ਚਾਹੀਦਾ, ਪਰ ਤੈਨੂੰ ਇਸ ਘਰੋਂ ਜ਼ਰੂਰ ਜਾਣਾ ਚਾਹੀਦਾ।
ਕਿਉਂ, ਮੈਨੂੰ ਕਿਉਂ ਜਾਣਾ ਚਾਹੀਦਾ? ਮੇਰਾ ਵੀ ਘਰ ਹੈ ਜੇ ਤੁਹਾਡਾ ਘਰ ਹੈ।
ਜੇ ਤੇਰਾ ਘਰ ਹੈ ਤਾਂ ਬੰਦਿਆਂ ਵਾਂਗੂ ਰਹਿਣਾ ਫਿਰ।
ਮੈਂ ਬੰਦਿਆਂ ਵਾਂਗੂ ਹੀ ਰਹਿ ਰਹੀ ਹਾਂ, ਇੱਕ ਤੁਸੀਂ ਨਹੀਂ ਰਹਿ ਰਹੇ।
ਫਿਰ ਆਹ ਰੋਕ ਟੋਕ ਕਿਹਨੂੰ ਕਰਨ ਲੱਗੀ ਐ?
ਹੁਣ ਮੈਂ ਤੁਹਾਨੂੰ ਕਹਿ ਸਕਦੀ ਹਾਂ, ਤੁਹਾਡੇ ਘਰ ਵਾਲੀਆਂ, ਹੱਕ ਬਣਦਾ ਮੇਰਾ ਇੰਨਾ।
ਇੰਨਾ ਕੁ ਵੀ ਪਤਾ ਹੋਣਾ ਚਾਹੀਦਾ ਵੀ ਜਦੋਂ ਬੰਦੇ ਨੂੰ ਕੋਈ ਕੰਮ ਹੁੰਦਾ ਤਾਂ ਉਹਨੂੰ ਬਾਹਰ ਅੰਦਰ ਵੀ ਜਾਣਾ ਪੈਂਦਾ। ਸਾਰਾ ਦਿਨ ਇੱਥੇ ਘਰੇ ਗੁਲਾਮ ਬਣ ਕੇ ਨਹੀਂ ਬੈਠ ਸਕਦਾ।
ਮੈਨੂੰ ਪਤਾ, ਜੇ ਤੁਹਾਨੂੰ ਕੰਮ ਹੋਵੇ ਨਾ, ਮੈਂ ਤੁਹਾਨੂੰ ਰੋਕਾਂ ਨਾ, ਤੁਸੀਂ ਕੰਮ ਤੇ ਜਾਇਆ ਕਰੋ, ਮੈਂ ਤੁਹਾਨੂੰ ਜਮਾ ਨਹੀਂ ਰੋਕਦੀ।
ਕਿਹੜੇ ਕੰਮ ਤੇ ਜਾਵਾਂ ਹੁਣ? ਮੈਂ ਦਿਹਾੜੀਆਂ ਕਰਨ ਲੱਗ ਜਾ?
ਖੇਤੀ ਹੀ ਕਰ ਲਓ।
ਖੇਤੀ ਜਦੋਂ ਠੇਕੇ ਤੇ ਲਾਇਆ ਬਣ, ਕਿਵੇਂ ਕਰ ਲਾਂ?
ਕਰ ਲਿਆ ਕਰੋ ਨਾ ਫਿਰ, ਕਿਉਂ ਠੇਕੇ ਤੇ ਲਾਉਣੇ ਹੋ?
ਮੇਰੀ ਮਰਜ਼ੀ, ਮੈਂ ਚਾਹੇ ਠੇਕੇ ਤੇ ਲਾਵਾਂ, ਚਾਹੇ ਜ਼ਮੀਨ ਸਾਰੀ ਵੇਚ ਦਿਆਂ, ਤੂੰ ਉਹਦੋਂ ਕੀ ਲੈਣਾ?
ਫਿਰ ਤੁਸੀਂ ਤਾਂ ਅਵਾਰਾਗਰਦੀ ਕਰਦੇ ਹੋ ਬਾਹਰ ਜਾ ਕੇ।
ਮੈਂ ਤਾਂ ਯਾਰ ਐਵੇਂ ਹੀ ਕਰੂੰਗਾ, ਤੂੰ ਕਰ ਲੈ ਕੀ ਕਰਨਾ।
ਮੈਂ ਨੀ ਤੁਹਾਨੂੰ ਜਾਣ ਦਿੰਦੀ ਹੈਗੀ।
ਤੈਨੂੰ ਨਾ ਮੈਂ ਗੱਲ ਬੰਦਿਆਂ ਵਾਂਗੂ ਸਮਝਾਈ ਜਾਂਦਾ ਵੀ ਮੈਨੂੰ ਜਾਣ ਦੇ।
ਮੈਂ ਨਹੀਂ ਜਾਣ ਦਿੰਦੀ, ਅੱਜ ਕੁਝ ਵੀ ਹੋ ਜਾਏ ਚਾਹੇ।
ਫਿਰ ਹੁਣ ਤੂੰ ਵੀ ਇਸੇ ਗੱਲ ਤੇ ਹੀ ਰਹਿ, ਮੈਂ ਨਹੀਂ ਜਾਂਦਾ। ਮੇਰੇ ਤੋਂ ਪਹਿਲਾਂ ਤਾਂ ਇਸ ਘਰੋਂ ਤੂੰ ਜਾਏਂਗੀ।
ਐ ਕਿਵੇਂ ਤੁਸੀਂ ਮੈਨੂੰ ਘਰੋਂ ਕੱਢੋਗੇ?
ਤੂੰ ਨਿਕਲ ਪਹਿਲਾਂ ਤਾਂ ਮੇਰੇ ਘਰੋਂ। ਤੈਨੂੰ ਵੀ ਦੇਖਦਾ ਮੈਂ ਕਿੰਨਾ ਕੁ ਟਾਈਮ ਤੂੰ ਇੱਥੇ ਰਹਿਣੀ ਹੈ। ਚੱਲ ਆ ਜਾ, ਨਿਕਲ ਮੇਰੇ ਘਰੋਂ। ਆ ਤੇਰੀ ਦਖਲ ਅੰਦਾਜ਼ੀ ਨਾ ਮੈਂ ਬਥੇਰੀ ਵੇਖ ਲਈ।
ਐ ਕਿਵੇਂ ਤੁਸੀਂ ਮੈਨੂੰ ਘਰੋਂ ਕੱਢ? ਮੈਂ ਨਹੀਂ ਘਰੋਂ ਜਾਣਾ, ਇਹ ਕੀ ਮਤਲਬ ਹੋਇਆ?
ਮਤਲਬ ਕੀ ਹੋਇਆ? ਤੂੰ ਹੁਣ ਰੋਕ ਟੋਕ ਕਰੇਂਗੀ ਮੈਨੂੰ?
ਮੈਂ ਇਹ ਤਾਂ ਕਹਿ ਸਕਦੀ ਹਾਂ ਤੁਹਾਨੂੰ।
ਤੂੰ ਹੁਣ ਕਹਿ ਕੇ ਦਿਖਾ ਫਿਰ।
ਮੈਂ ਕਹੂੰ ਵੀ ਮੈਂ ਨਹੀਂ ਜਾਣ ਦਿੰਦੀ।
ਅੱਜ ਤੋਂ ਬਾਅਦ ਇਸ ਘਰ 'ਚ ਪੈਰ ਵੀ ਧਰ ਗਈ ਨਾ, ਹਿਸਾਬ ਨਾਲ ਹੀ ਲੱਤਾਂ ਤੋੜ ਦੂੰ ਮੈਂ।
ਵੇ ਕੀ ਹੋ ਗਿਆ? ਕਿਉਂ ਜਲੂਸ ਕੱਢੀ ਜਾਂਦੇ ਹੋ?
ਤੂੰ ਨਾ ਮਾਂ ਵਿੱਚ ਬੋਲ।
ਮੰਮੀ, ਮੈਂ ਕਿਹਾ ਕੀ ਸੀ? ਮੈਂ ਤਾਂ ਇਹ ਕਿਹਾ ਸੀ ਮੈਂ ਘਰੋਂ ਨਹੀਂ ਜਾਣ ਦਿੰਦੀ।
ਮੈਨੂੰ ਤਾਂ ਤੁਸੀਂ ਦੋ ਪਲਾਂਘਾਂ ਨਹੀਂ ਪੱਟਣ ਦਿੰਦੇ ਹੈ, ਕੁੱਤੇ ਵਾਲਾ ਕਲੇਸ਼ ਕਰਕੇ ਰੱਖਦੇ ਹੋ। ਦੱਸ ਤਾਂ ਦਿਓ ਕੀ ਹੋਇਆ ਹੁਣ ਤੁਹਾਨੂੰ?
ਹੋਣਾ ਕੀ ਹੈ, ਰੋਕ ਟੋਕ ਕਰਦੀ ਹੈ, ਘਰੋਂ ਨਹੀਂ ਜਾਣਾ ਕਹਿੰਦੀ ਤੂੰ।
ਮੰਮੀ ਸਵੇਰੇ ਹੀ ਭੱਗ ਜਾਂਦੇ ਨੇ, ਸਾਰਾ ਦਿਨ।
ਤੂੰ ਬਸ ਮਾਂ ਗੱਲਾਂ ਨਾ ਸੁਣ, ਤੂੰ ਨਿਕਲ ਮੇਰੇ ਘਰੋਂ।
ਵੇ ਖੜ ਤਾਂ ਜਾ, ਖੜ ਜਾ, ਢਹਿ ਜਾਣਿਆ, ਖੜ ਜਾ, ਆ ਨੀ ਇੱਧਰ, ਚੱਲ ਅੰਦਰ।
ਤੈਨੂੰ ਮਾਂ ਮੈਂ ਕਿੰਨੇ ਵਾਰ ਸਮਝਾਇਆ?
ਬੇ ਮੈਂ ਸੁਣ ਲੈ, ਤੂੰ ਕਿਉਂ ਦੱਸ ਕੇ ਨਾ ਚੁੱਪ ਕਰਕੇ ਮੋਟਰਸਾਈਕਲ ਲੈ ਕੇ ਨਿਕਲ ਜਿਆ ਕਰ।
ਚੰਗਾ ਭਲਾ ਉਹਨੂੰ ਘਰੋਂ ਕੱਢਦਾ ਸੀਗਾ, ਆ ਰੋਕ ਟੋਕ ਜੀ ਤਾਂ ਬੰਦ ਹੋ ਜਾਂਦੀ ਨਾ ਮੇਰੀ।
ਬੇ ਰੋਕ ਟੋਕ ਕੇ ਕੀ ਕਰੇਂਗਾ, ਹੈਂ?
ਮੈਨੂੰ ਆਹ ਸਾਰਾ ਕੁਝ ਪਸੰਦ ਨਹੀਂ। ਤੂੰ ਮੈਨੂੰ ਕਿੱਦੇ ਰੋਕਿਆਗਾ ਵੀ ਘਰੋਂ ਜਾਣਾ ਜਾਂ ਨਹੀਂ ਜਾਣਾ? ਸਾਰਾ ਦਿਨ ਕਹਿੰਦੀ ਘਰੇ ਬੈਠਾ ਰਿਹਾ ਕਰ।
ਚੱਲ ਮੈਂ ਤੈਨੂੰ ਕੋਈ ਨਾ, ਜਾ ਵਗ ਜਾ, ਚੱਕ ਲੈ ਮੋਟਰਸਾਈਕਲ, ਜਾ ਵਗ ਜਾ। ਮਾੜਾ ਮੋਟਾ ਗੁੱਸਾ ਠੰਡਾ ਹੋ ਜਾਊਗਾ। ਕੰਜਰਾਂ ਨੇ ਕੁੱਤੇ ਵਾਲਾ ਵੈਰ ਪਾ ਰੱਖਿਆ ਹੈਗਾ। ਕੋਈ ਹੈ ਤਾਂ ਨਹੀਂ ਸੀ ਬਾਹਰ, ਦੇਖ ਤਾਂ ਨਹੀਂ ਲਿਆ ਕਿਸੇ ਨੇ? ਇਹਨਾਂ ਨੇ ਤਾਂ ਜਲੂਸ ਕੱਢ ਰੱਖਿਆ ਕੰਜਰਾਂ ਨੇ।
ਦੱਸ ਮੇਰਾ ਕੀ ਕਸੂਰ ਆ? ਮੈਂ ਤਾਂ ਰੋਕਦੀ ਹੋਈ ਸੀਗੀ ਜਾਣ ਤੋਂ, ਨਾ ਕੁਛ ਮੰਮੀ ਕਹਿੰਦੇ ਨੇ।
ਇੱਧਰ ਨੂੰ ਹੋ ਤੇ ਮੈਂ ਠੁਸਕੀ ਜਾਂਦੀ ਹੈਗੀ। ਨਾ ਕੀ ਕਹਿਤਾ ਉਹਨੇ ਮੁੰਡੇ ਨੇ, ਗੋਲੀ ਮਾਰੀ ਤੇਰੇ?
ਹੁਣ ਮੰਮੀ ਇੰਨਾ ਕੁਝ ਹੋ ਗਿਆ, ਚੱਲ ਤੁਹਾਨੂੰ ਪਤਾ ਨਹੀਂ ਹੈਗਾ।
ਪਤਾ ਨਹੀਂ, ਮੈਂ ਦੇਖੀ ਹੋ ਜਾਂਦੀ ਸੀ ਗਲੀ 'ਚ ਰੋਜ਼ ਕੱਢਣ ਲੱਗ ਜਾਂਦੇ ਜਲੂਸ, ਆਂਢ ਗੁਆਂਢ ਕੀ ਆਖੂਗਾ?
ਜੇ ਮੰਮੀ ਤੁਸੀਂ ਉਹਨੂੰ ਇਹ ਸਮਝਾਉਣ ਦੇ ਪਹਿਲਾਂ ਹੀ ਇਹ ਗੱਲਾਂ ਮੈਨੂੰ ਅੱਜ ਬੋਲਣ ਦੀ ਲੋੜ ਨਹੀਂ ਨਾ, ਤੁਹਾਡਾ ਅੱਜ ਜਲੂਸ ਨਿਕਲਦਾ।
ਨਾ ਕੀ ਕਰਤਾ ਹੈ ਮੇਰੇ ਪੁੱਤ ਨੇ ਹੁਣ? ਕਿਹੜਾ ਚੰਦ ਚਾੜਿਆ ਆ ਉਹ?
11 ਵਜੇ ਉੱਠਦੇ ਨੇ, ਉੱਠਦੇ ਹੀ ਬਾਹਰ ਨੂੰ ਚੱਲ ਪਾਉਂਦੇ ਆ।
11 ਵਜੇ ਉੱਠਦਾ ਹੀ ਆ, ਕੋਈ ਮਾੜੇ ਕੰਮ ਤਾਂ ਨਹੀਂ ਕਰਦਾ, ਘਰੇ ਤਾਂ ਰਹਿੰਦਾ ਆਪਦੇ।
ਜੇ ਮੰਮੀ ਘਰੇ ਰਹਿੰਦਾ ਹੋਵੇ ਫਿਰ ਮੇਰਾ ਕਿਉਂ ਰੌਲਾ ਪਵੇ? ਘਰੇ ਤਾਂ ਖੜਦੇ ਨਹੀਂ, ਰੌਲਾ ਤਾਂ ਇਸ ਗੱਲ ਦਾ ਹੀ ਆ।
ਚੱਲ ਫੇਰ ਕੀ ਹੋ ਗਿਆ, 2 ਮਿੰਟ ਬਾਹਰ ਕਿਸੇ ਕੋਲੇ ਬੈਠ ਉੱਠ ਗਿਆ, ਫੇਰ ਕੀ ਹੈ, ਕਿੱਡੀ ਕੁ ਗੱਲ ਹੈ? ਤੂੰ ਨੀ ਉਹਦੇ ਪੇਕੇ ਜਾਂਦੀ?
ਮੰਮੀ ਉਹ ਬੈਠਦੇ ਉੱਠਦੇ ਕਿਹਦੇ ਨਾਲ ਆ, ਸੋਨੂੰ ਵੀ ਚੰਗੀ ਤਰ੍ਹਾਂ ਪਤਾਗਾ।
ਨੀ ਮੁੰਡਿਆਂ ਕੋਲੇ ਖੜਦਾ ਬਹਿੰਦਾ, ਹੋਰ ਕਿਹਦੇ ਕੋਲੇ ਜਾਂਦਾ? ਤੂੰ ਨਾਲ ਵਗ ਜਾ ਕਰ ਉਹਦੇ।
ਮੁੰਡੇ ਵੀ ਦੇਖ ਲਓ ਕਿਹੜੇ ਹਿਸਾਬ ਦੇ ਨੇ, ਜਿਹਦੇ ਕੋਲ ਲੋਫਰਾਂ ਨਾਲ ਰਲਦਾਗਾ, ਉਹ ਇਹੋ ਜਿਹਾ ਹੋ ਜਾਊਗਾ। ਮੈਨੂੰ ਤਾਂ ਇਸ ਗੱਲ ਦੀ ਟੈਨਸ਼ਨ ਆ, ਮੇਰੀ ਤਾਂ ਸਾਰੀ ਜ਼ਿੰਦਗੀ ਬਰਬਾਦ ਹੋ ਜਾਊਗੀ।
ਕੋਈ ਨਾ, ਮੇਰਾ ਪੁੱਤ ਲੋਫਰ ਹੁੰਦਾ ਹੋ ਜਾਂਦੇ, ਤੂੰ ਨਾ ਹੋ ਜੀ, ਤੂੰ ਬਚ ਕੇ ਰਹਿ।
ਮੇਰੀ ਤਾਂ ਜ਼ਿੰਦਗੀ ਬਰਬਾਦ ਆ ਨਾ ਮੰਮੀ, ਜੇ ਉਹਨੇ ਆ ਕੰਮ ਕਰਨੇ ਸੀ ਤੁਸੀਂ ਵਿਆਹੁਣਾ ਹੀ ਨਹੀਂ ਸੀ ਫਿਰ ਉਹ।
ਜ਼ਬਾਨ ਤਾਂ ਦਾ ਲੱਕ ਮੇ ਗੱਠ ਦੀ ਲੱਗੀ ਐ, ਕੈਂਚੀ ਵਾਂਗੂ ਕੱਟ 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 ਲੱਗੀ ਪਈ ਐ ਕਰਨਾ।
ਮੇਰੀ ਜ਼ਬਾਨ ਹੀ ਦਿਸਦੀ ਆ ਮੰਮੀ ਤੁਹਾਨੂੰ, ਹੋਰ ਕੁਝ ਨਹੀਂ ਦਿਸਦਾ।
2 ਮਿੰਟ ਘਰੋਂ ਗਈ ਐ, ਘਰ ਸੱਤਣਾ ਐ ਚੱਕ ਲਿਆ।
ਆਪਦੇ ਨੂੰ ਸਮਝਾ ਲਿਆ ਕਰੋ ਮੰਮੀ ਮਾੜਾ ਜਿਹਾ, ਮੈਨੂੰ ਹੀ ਕਹਿੰਦੇ ਹੋ ਤੁਸੀਂ ਤਾਂ।
ਕੀ ਮੈਂ ਦੇ ਦਾਂ ਉਹਨੂੰ ਇਹੋ ਜਿਹਾ ਪਾ ਕੇ ਵੀ ਮਾਰਦਾ ਉਹਨੂੰ?
ਸੋਨੂੰ ਮੈਂ ਮਾਰਨ ਨੂੰ ਨਹੀਂ ਕਹਿੰਦੀ ਨਾਲੇ।
ਹੋਰ ਫੇਰ?
ਜੇ ਤੁਸੀਂ ਰੋਕੋਗੇ ਤਾਂ ਉਹ ਰੁਕ ਵੀ ਜਾਵੇ। ਮੇਰਾ ਸਾਥ ਤਾਂ ਕੀ ਦੇਣਾ, ਤੁਸੀਂ ਤਾਂ ਉੱਤੋਂ ਉਸੇ ਦੀਆਂ ਗੱਲਾਂ ਮੰਨਣ ਲੱਗ ਜਾਂਦੇ ਹੋ।
ਰੋਕੋਗੇ ਨਾਲੇ ਹੋਰ। ਜਿੱਦਾਂ ਦੀ ਕੈਸ਼ ਘਰੇ ਆਈ ਆ ਨਾ, ਉਦਾਂ ਦੀ ਇਹ ਮੇਰੇ ਪੁੱਤ ਤੇ ਲੱਗਦੀਆਂ। ਤੇਰਾ ਦੰਦਾ ਪਊਗਾ ਮੇਰੇ ਪੁੱਤ ਤੇ ਮੈਨੂੰ ਲੱਗਦਾ। ਹਜੇ ਤੱਕ ਤਾਂ ਕੁਛ ਖਾਂਦਾ ਪੀਂਦਾ ਨਹੀਂ ਸੀ, ਹੁਣ ਖਾਣ ਲੱਗੂਗਾ ਉਹ, ਜਿਹੜੇ ਹਿਸਾਬ ਤੇ ਤੂੰ ਬੋਲਦੀ ਆ ਉਹਨੂੰ।
ਮੰਮੀ ਇਹ ਸਾਰਿਆਂ ਨੂੰ ਹੀ ਪਤਾ ਤੇ ਚੰਗੀ ਤਰ੍ਹਾਂ ਸੋਨੂੰ ਵੀ ਪਤਾ ਵੀ ਉਹ ਖਾਂਦਾ ਪੀਂਦਾ ਨਹੀਂ, ਤੁਸੀਂ ਕਹਿੰਦੇ ਹੋ ਠੀਕ ਆ।
ਕੀ ਖਾਂਦਾ ਹੈ? ਤੈਂ ਕਿੱਦਾਂ ਦੇਖਿਆ ਮੇਰੇ ਪੁੱਤ ਖਾਂਦਾ?
ਮੈਂ ਤਾਂ ਬਿਨ ਦੇਖੇ ਤੋਂ ਹੀ ਕਹਿ ਰਹੀ ਆ।
ਜੇ ਸੋਫੀ ਘਰੇ ਆ ਤਾਂ ਵੀ ਖਾਂਦਾ ਪੀਂਦਾ ਇਹ, ਜੇ ਜਵਾਕ ਕੁਛ ਖਾ ਪੀ ਆਇਆ ਫੇਰ ਵੀ ਖਾਦਾ, ਚੱਲ ਫੇਰ ਤਾਂ ਆਪਾਂ ਵੀ ਮੰਨ ਲਈਏ ਭਾਈ ਖਾ ਆਇਆ। ਜਦੋਂ ਚੰਗਾ ਭਲਾ ਸੋਫੀ ਘਰੇ ਆਉਂਦਾ ਫੇਰ ਵੀ ਕਦੇ ਕਦੇ ਕੁਛ ਖਾ ਕੇ ਆਇਆ ਹੈ। ਇਹ ਤਾਂ ਐਂ ਕਰਕੇ ਆਇਆ। ਜਵਾਕ ਸਾਰਾ ਦਿਨ ਚੱਲ ਫਿਰਦਾ ਰਹਿੰਦਾ ਉਹਦੇ ਯਾਰ ਦੋਸਤਾਂ ਨਾਲ, ਥੱਕ ਜਾਂਦਾ ਅੱਕ ਜਾਂਦਾ, ਨਹੀਂ ਉਹ ਜਿਹਾ ਹੋ ਰਹਿੰਦਾ ਸੁਭਾਅ ਬੱਚੇ ਦਾ ਫੇਰ।
ਮੰਮੀ ਇਹਨੇ ਤਾਂ ਸੁਧਰਨਾ ਨਹੀਂ, ਮੈਂ ਤਾਂ ਆਪਦੇ ਪੇਕੇ ਹੀ ਵਗ ਜੂੰਗੀ।
ਦੇਖਦੇ ਆ ਤੈਨੂੰ ਪੇਕੇ ਕਿੰਨਾ ਕੁ ਚਿਰ ਓਟਣਗੇ।
ਓਟ ਲਾਂਗੇ, ਐਨੇ ਗਏ ਗੁਜ਼ਰੇ ਨਹੀਂ ਹੈਗੇ ਮੇਰੇ ਭਰਾ ਭਰਜਾਈ।
ਹਾਂ। ਆ ਨੰਗ ਭਰਾ ਤੋਂ ਕਿਤੇ ਫੋਨ ਤਾਂ ਹੋਇਆ ਨਹੀਂ।
ਕਰਦੇ ਨੇ ਮੰਮੀ ਫੋਨ, ਇੰਨਾ ਵੀ ਨੀ ਮੈਂ ਕੋਈ ਸਿੱਟੀ ਹੋਈ ਉਹਨਾਂ ਨੂੰ ਵੀ ਇੱਥੇ ਨਰਕ ਭਰੀ ਜ਼ਿੰਦਗੀ ਕੱਟਾਂ, ਮੈਥੋਂ ਨਹੀਂ ਇਹ ਰਿਹਾ ਜਾਂਦਾ।
ਕਰਦੇ ਨੇ ਨਾਲੇ ਹੋਰ। ਹਾਲੇ ਤਾਂ ਨਾ ਨਰਕ ਭਰੀ ਜ਼ਿੰਦਗੀ ਕੱਟੀ ਨਹੀਂ ਤੈਂ, ਜਿੱਦੇ ਤੇਰੇ ਤੇ ਨਰਕ ਭਰੀ ਜ਼ਿੰਦਗੀ ਆ ਗਈ ਤੈਨੂੰ ਉਹਦੇ ਪਤਾ ਲੱਗੂਗਾ ਵੀ ਕਿਵੇਂ ਕੱਟਿਆ ਕਰਦੇ ਨੇ।
ਜੇ ਮੰਮੀ ਤੁਸੀਂ ਸਮਝਾਉਣਾ ਸਮਝਾ ਲਓ, ਨਹੀਂ ਮੈਂ ਤਾਂ ਨੀ ਰਹਿੰਦੀ ਹੈਗੀ।
ਰਹਿੰਦੀ ਨਹੀਂ?
ਨਾ।
ਜਾਣਾ ਹੈ?
ਮੈਂ ਤਾਂ ਜਾਵਾਂ।
ਕਰ ਭਰਾ ਨੂੰ ਫੋਨ ਹੁਣੇ।
ਮੈਂ ਤਾਂ ਕਰੂੰਗੀ ਫੋਨ।
ਨਾ ਨਾ ਕਰ, ਮੈਂ ਇੱਥੇ ਹੀ ਬੈਠੀ ਆ, ਦੇਖਾਂ ਸੂਰਮਾ ਆਉਂਦਾ ਕਿ ਨਾ।
ਕਰਦੀ ਆ ਹਵਾ ਦੇ ਭਾਈ ਦੇ ਸਿਰ ਤੇ। ਨਹੀਂ, ਜਿੱਦੇ ਦੀ ਵਿਆਹੀ ਇੱਕ ਗੇੜਾ ਤਾਂ ਮਾਰਿਆ ਨਹੀਂ ਕੰਜਰ ਨੇ।
ਮੰਮੀ ਕਹਾ ਮੇਰੇ ਭਰਾ ਤੱਕ ਕਿਉਂ ਪਹੁੰਚਦੇ ਹੋ ਤੁਸੀਂ? ਆਪਦੇ ਪੁੱਤ ਨੂੰ ਸਮਝਾ ਲਓ ਨਾ, ਜਿਹੜੀ ਲੜਾਈ ਦੀ ਸਾਰੀ ਜੜ ਉੱਥੇ ਹੀ ਖਤਮ ਹੋ ਜੇ।
ਹਾਂ,
ਉਹਨੂੰ ਤਾਂ ਸਮਝਾਇਆ ਨਹੀਂ ਜਾਂਦਾ ਤੁਹਾਡੇ ਤੋਂ।
ਐਂ ਕਰ, ਕੁਛ ਪਾ ਕੇ ਦੇ ਦੇ ਮੇਰੇ ਪੁੱਤ ਨੂੰ, ਸਾਰੇ ਜੜਾਈ ਲੜਦੀ ਖਤਮ ਹੋ ਜੂ, ਜੜ ਹੀ ਖਤਮ ਹੋ ਜੂ ਸਾਡੇ ਘਰ ਦੀ ਜਿਹੜੀ ਨਿਉ ਜੜ ਹੈਗੀ, ਸਾਰੀ ਮੁੱਦਾ ਹੀ ਖਤਮ ਹੋ ਜੂਗਾ। ਦੇ ਦੇ ਕੁਛ ਪਾ ਕੇ।
ਆਹ ਚੀਜ਼ਾਂ ਤਾਂ ਮੈਨੂੰ ਮੇਰੀ ਮਾਂ ਨੇ ਸਿਖਾਈਆਂ ਨੀ ਵੀ ਮੈਂ ਕੁਝ ਪਾ ਕੇ ਦੇ ਦਾਂ, ਪਰ ਜਿਹੜੇ ਉਹਦੇ ਲੱਛਣ ਨੇ ਨਾ, ਉਹ ਆਪਦੇ ਆਪ ਹੀ ਖਤਮ ਹੋ ਜੂ ਇੱਕ ਦਿਨ, ਜਿਹੜੇ ਹਿਸਾਬ ਨਾਲ ਪੀਂਦਾ ਉਹ। ਠੀਕ ਆ?
ਮੈਂ ਤਾਂ ਕਿਤੇ ਦੇਖਿਆ ਨਹੀਂ ਮੇਰੇ ਪੁੱਤ ਅੱਜ ਡਿੱਗਦਾ ਹੁੰਦਾ, ਜਾਂ ਮੇਰੇ ਪੁੱਤ ਨੂੰ ਦੋ ਬੰਦੇ ਘਰੇ ਛੱਡਣ ਆ ਰਹੇ ਨੇ,
ਕੋਈ ਨਾ, ਮੈਂ ਦਿਖਾ ਦੂੰ ਜੋ ਵੀ ਤੁਹਾਨੂੰ।
ਜਾਂ ਮੈਨੂੰ ਕਿਸੇ ਨੇ ਗਲੀ 'ਚ ਹੀ ਲਾਂਭਾ ਦੇਤਾ ਹੋਵੇ, ਤੇਰਾ ਪੁੱਤ ਡੱਕਿਆ ਬੈਠਾ ਫਲਾਣੇ ਮੋੜ ਤੇ ਬੈਠਾ ਜਾਂ ਅੱਜ ਉੱਧਰ ਬੈਠਾ। ਨਹੀਂ, ਮੇਰੇ ਪੁੱਤ ਨੂੰ ਤਾਂ ਸਲਾਮਾਂ ਹੁੰਦੀਆਂ ਨੇ।
ਜੇ ਨਾ ਹਟਿਆ ਨਾ, ਆ ਵੀ ਦਿਨ ਦੂਰ ਨਹੀਂ ਹੈਗੇ ਵੀ ਜੋ ਦੋ ਬੰਦੇ ਘਰੇ ਛੱਡਣ ਆਇਆ ਕਰਨਗੇ। ਮੈਂ ਤਾਂ ਰੋਕਦੀ ਆ ਵੀ ਅੱਜ ਥੋੜੀ ਪੀਂਦੇ ਆ, ਕੱਲ ਨੂੰ ਜ਼ਿਆਦੇ ਲੱਗਣਗੇ।
ਨਹੀਂ, ਤੇਰੇ ਕਰਕੇ ਪਤਾ ਨਹੀਂ ਘੁੱਟ ਲਾਇਆ ਆਉਂਦਾ, ਪਤਾ ਨਹੀਂ ਨਾ। ਸਾਰਾ ਦਿਨ ਲੜਦੀ ਰਹਿੰਦੀ ਐ ਤੂੰ 24 ਘੰਟੇ ਉਹਨਾਂ। ਮੈਨੂੰ ਤਾਂ ਨਾ ਗੇਟ ਨਹੀਂ ਟੱਪਣ ਦਿੰਦੀ, ਨਾਲ ਦੀ ਨਾਲ ਮੁੰਡੇ ਨਾਲ ਲੜਾਈ ਸ਼ੁਰੂ ਕਰ ਲੈਣੀ ਐ। ਇਹ ਮੇਰੇ ਪੁੱਤ ਨੇ ਪਤਾ ਨਹੀਂ ਕੀ ਤਰ੍ਹਾਂ ਮਾੜਾ ਕਰਤਾ।
ਮੈਂ ਐਂ ਕਹਿਣੀ ਆ ਵੀ ਪੀ ਕੇ ਆ ਜਾਇਆ ਕਰੋ, ਮੈਂ ਬੋਤਲ ਅੱਗੇ ਰੱਖਦੀ ਹੋਊਂਗੀ ਵੀ ਹਾਂ ਪੀ ਲੋ ਇਹ ਜੋ।
ਕਰਮ ਤਾਂ ਸਾਡੇ ਉਦੋਂ ਹੀ ਫੁੱਟ ਗਏ ਜਿੱਦਾਂ ਤੈਨੂੰ ਦੇਖ ਕੇ ਆਏ ਸੀਗੇ ਨਪੁੱਤੀ ਨੂੰ।
ਕਿਸਮਤ ਤਾਂ ਮੇਰੀ ਵੀ ਫੁੱਟ ਗਈ ਮੰਮੀ, ਜਿਹੜੀ ਇਸ ਘਰ ਚ ਆ ਗਈ।
ਹਾਂ, ਆ ਗਈ ਨਾਲੇ ਹੋਰ ਸਾਰਾ ਦਿਨ ਲੱਗਦੀ। ਕੰਮ ਕਰ ਲਾ, ਬੈਠਣਾ ਜਾਈ ਜਾ ਕੇ ਹੁਣ ਬੇਲੀ ਰੋਟੀਆਂ ਪਾੜ। ਹਾਏ ਹਾਏ, ਗਰਮੀ ਨੇ ਮੱਤ ਮਾਰੀ ਪਈ ਐ ਅੱਜ ਤਾਂ।
ਹੋਰ ਭੈਣੇ, ਠੀਕ ਐ?
ਠੀਕ ਹੈ। ਹਾਂ ਕੁੜੇ ਭੈਣੇ, ਬਾਹਲੇ ਦਿਨਾਂ ਬਾਅਦ ਗੇੜਾ ਮਾਰਿਆ।
ਪੁੱਛਣਾ ਭੈਣੇ, ਗਰਮੀ ਬਾਹਲੀ ਹੈਗੀ, ਗਰਮੀ ਨੇ ਤਾਂ ਸੁੱਤ ਬੰਦਾਈ ਪਈ ਐ।
ਨਿਮੇੜੇ ਹੀ ਕੰਮ ਕੰਮ?
ਨਿਬੇੜਿਆ ਹੀ ਭੈਣੇ।
ਚੱਲ ਵਧੀਆ, ਤੂੰ ਤਾਂ ਟਾਈਮ ਨਹੀਂ ਨਿਮੇੜਦਾ ਨਹੀਂ ਹੈਗੀ।
ਹੋਰ ਹੋਰ
ਹਾਂ, ਸਾਡੇ ਵਾਲੀ ਤਾਂ 12 ਵਜੇ ਦਾ ਦੀ ਹੈਗੀ ਸੁਡਲ ਜੀ।
ਨਹੀਂ ਹਾਂ ਭੈਣੇ, ਆ ਬਾਹਲਾ ਹੀ ਰੌਲਾ ਪਾਈ ਜਾਂਦੇ ਸੀ ਬਾਹਰ ਚ, ਨਾਲੇ ਮੁੰਡੇ ਨੇ ਥੱਪੜ ਥੱਪੜ ਜੇ ਮਾਰੀ ਜਾਂਦਾ ਸੀ, ਕੀ ਗੱਲ ਹੈ?
ਨਾ ਨਾ, ਗੱਲ ਤਾਂ ਕੋਈ ਨਹੀਂ।
ਹਾਂ।
ਉਹ ਤੈਨੂੰ ਪਤਾ ਹੈ ਆਪਣਾ ਮੁੰਡਾ ਭਲਾ ਨੀ ਕੀ ਖਾਂਦਾ, ਕੁਛ ਨਹੀਂ ਖਾਂਦਾ ਪੀਂਦਾ ਹੈਗਾ ਨਾਲੇ।
ਹਾਂ।
ਫੇਰ ਵੀ ਉਹਨੂੰ ਕਹਿ ਦੂਗੀ ਇਹ ਆਹ ਖਾਂਦਾ, ਇਹ ਆਹ ਖਾਂਦਾ। ਉਹ ਜਾਂਦਾ ਸੀ ਆਦੇ ਦੋਸਤਾਂ ਨਾਲ, ਮੋਟਰਸਾਈਕਲ ਚੱਕਦਾ ਸੀ, ਚੱਕਣ ਨਹੀਂ ਦਿੰਦੀ ਸੀ।
ਅੱਛਾ। ਲੈ ਫੇਰ ਕੀ ਹੋ ਗਿਆ ਜੇ ਹੁਣ ਯਾਰਾਂ ਦੋਸਤਾਂ ਕੋਲ ਜਾਂਦਾ ਹੀ ਆ ਜਵਾਕ, ਜੋ ਘੜੀ ਜਾਇਆ ਆ।
ਹਾਂ, ਤੇ ਕਹਿੰਦੀ ਮੈਂ ਤਾਂ ਜਾਣ ਨਹੀਂ ਦਿੰਦੀ, ਚਾਬੀ ਕੱਢ ਲਈ ਮੋਟਰਸਾਈਕਲ ਚੋਂ, ਕਹਿੰਦਾ ਮਾਂ।
ਅੱਛਾ ਭੈਣੇ, ਤੁਹਾਡੀ ਬਹੂ ਤਾਂ ਬਾਹਲੀ ਤੇਜ਼ ਹੈਗੀ, ਦੇਖਣ ਚ ਹੀ ਤੇਜ਼ ਲੱਗਦੀ।
ਭੈਣੇ ਪੁੱਛਣਾ ਬਾਹਲੀ। ਤੇ ਫਿਰ ਮੁੰਡੇ ਨੇ ਹਰ ਕੇ ਫੜ ਕੇ ਬਾਂਹ ਬਾਹਰ ਕੱਢਤੀ।
ਹੂੰ।
ਉਹ ਮੈਂ ਗਈ ਹੋਈ ਸੀ ਪਸੀਨੀ ਕੇ, ਤੇ ਆਉਂਦੀ ਹੋਈ ਤੇ ਜਦੋਂ ਮੈਂ ਆ ਕੇ ਦੇਖਿਆ, ਮੈਂ ਬੂ ਕਿਵੇਂ ਕਸਮਾਨ ਪਾਈ ਜਾਂਦੇ ਨੇ ਦੇਖ।
ਅੱਛਾ। ਅੱਛਾ। ਹਾਂ ਫੇਰ।
ਹਾਂ, ਫਿਰ ਅੰਦਰ ਭੇਜੀ ਨਾ ਇਹ ਮੁੰਡਾ ਸਮਝਾਇਆ।
ਲੈ ਦੱਸ। ਹਾਂ ਭੈਣ, ਚੱਲ ਦੋਨਾਂ ਨੂੰ ਹੀ ਸਮਝਾ ਦਿਆ ਕਰ, ਹੋਰ ਕੀ ਆ, ਐਵੇਂ ਬਾਹਰ ਗੱਲ ਕੱਢੀ ਗੱਲ ਦੀ ਬਲਾਕ।
ਹੋਰ ਕੀ ਆ, ਨਾ ਹੀ ਤੈਨੂੰ ਪਤਾ ਆਪਣੀ ਤਾਂ ਕੰਧ ਨਾਲ ਕੰਧ ਆ ਭੈਣੇ, ਕੀ ਖਾਂਦਾ ਮੁੰਡਾ ਸਾਡਾ, ਕੁਛ ਨਹੀਂ ਖਾਂਦਾ ਹੈਗਾ।
ਹਾਂ, ਕੁਛ ਨੀ ਖਾਂਦਾ ਹਾਂ।
ਜੇ ਉਹੀ ਗੱਲ ਕਿ ਆਈ ਰਹੀ ਇਹਦੀ ਇੱਟ ਕੁੱਤੇ ਦੀ ਲੜਾਈ ਜੀ, ਮੁੰਡਾ ਐ ਪਤਾ ਕੀ ਖਾਣ ਲੱਗ ਜੇ।
ਇਹ ਤਾਂ ਹੈ ਭੈਣੇ, ਅੱਕੇ ਥੱਕੇ ਮੁੰਡਾ ਕੁਛ ਕਰਦੇ ਵੇਲਾ ਹੱਥ ਨਹੀਂ ਆਉਂਦਾ ਹੈਗਾ।
ਹਾਂ, ਹੁਣ ਇਹਨੂੰ ਕੀ ਆ ਭੈਣੇ, ਉਹੀ ਗੱਲ ਕਿ ਇੱਕ ਸਾਈਡ ਦੂਜਾ ਮਿਲ ਜੂਗਾ ਹੈ।
ਹਾਂ, ਇਹ ਤਾਂ ਹੈ ਭੈਣੇ, ਤੈਨੂੰ ਪੁੱਤ ਨਹੀਂ ਤੇ ਆਉਣਾ ਹੈਗਾ।
ਆਹੋ, ਮਾਵਾਂ ਨੂੰ ਪੁੱਤ ਨਹੀਂ ਆਉਂਦੇ ਹੈਗੇ।
ਹਾਂ, ਇਹ ਤਾਂ ਹੈ।
ਮੈਂ ਤਾਂ ਬਥੇਰਾ ਬੋਚ ਬੋਚ ਕੇ ਰੱਖਦੀ ਹੈਗੀ, ਉਹੀ ਗੱਲ ਮੈਂ ਤਾਂ ਕਿਤੇ ਜਾਣ ਆਉਣ ਜੋਗਰੀ ਵੀ ਨਹੀਂ ਹੈਗੀ।
ਫੇਰ।
ਮੇਰੀ ਭੈਣ ਬਥੇਰਾ ਫੋਨ ਕਰੀ ਜਾਂਦੀ ਆ ਕਿ ਤੂੰ ਮੇਰਾ ਪਤਾ ਲੈਣ ਨਹੀਂ ਆਉਂਦੀ, ਮੈਂ ਬਿਮਾਰ ਆ।
ਹੂੰ।
ਮੈਂ ਭਾਈ ਮੇਰੇ ਤਾਂ ਆਪ ਦਾ ਘਰ ਹੀ ਨੀ ਲੋਟ ਆਉਂਦਾ।
ਇਹ ਤਾਂ ਹੈ ਭੈਣੇ, ਜਦੋਂ ਹੁਣ ਘਰੇ ਹੀ ਕਾਟੋ ਕਲੇਸ਼ ਆ, ਕਿੱਥੇ ਨਿਕਲਿਆ ਜਾਂਦਾ ਛੱਡ ਕੇ ਫਿਰ ਦੋਨਾਂ ਜਣਿਆਂ ਨੂੰ।
ਹਾਂ, ਨਾ ਵੀ ਨਾਲੇ ਮੈਂ ਤਾਂ ਤੈਨੂੰ ਪਤਾ ਬਾਹਰ ਨਹੀਂ ਟੱਪ ਸਕਦੀ,
ਫੇਰ ਕੀ ਕਰਿਆ ਜਾਵੇ?
ਡੰਗਰਾਂ ਦਾ ਤਾਂ ਮੈਂ ਕਰਨਾ ਹੈਗਾ। ਹੈਂ,
ਹਾਂ, ਕੰਮ ਵੀ ਭੈਣੇ ਮੈਂ ਤਾਂ ਕਰਦੀ ਨੀ ਵੇਖੀ, ਨਾਲੇ ਕਦੇ ਕੱਲਾ ਕਾਟੋ ਕਲੇਸ਼ ਹੀ ਕਰਨਾ ਆਉਂਦਾ ਗਾ ਨੂੰ।
ਕਿਹੜਾ ਭੈਣੇ ਮਹੀਨਾ ਕੁ ਕਰਿਆ ਕੰਮ, ਜਦੋਂ ਆਈ ਆਈ ਐ ਉਦੋਂ ਬਸ ਬਾਲਾ ਝਾੜੂ ਪੋਚਾ ਕਰ ਲਿਆ, ਥੋੜਾ ਕਰ ਲਿਆ ਰੋਟੀ ਟੁੱਕ, ਉਦੋਂ ਮੁੜ ਕੇ ਤਾਂ ਇਹਨੇ ਮਾਂ ਦੀ ਧੀ ਨੇ ਹੱਥ ਹੀ ਨੀ ਲਾਇਆ, ਇੱਕ ਡਰਾਵਾ ਹੈ।
ਹਾਂ। ਹਾਂ। ਅੱਛਾ। ਹਾਂ।
ਮੈਂ ਮੇਰੇ ਭਰਾ ਨੂੰ ਸੱਦ ਲੂੰਗੀ, ਮੈਂ ਮੇਰੇ ਭਰਾ ਨੂੰ ਸੱਦ ਲੂੰ।
ਹਾਂ।
ਸੱਦ ਲਾ ਭਾਈ ਤੇਰੇ ਭਰਾ ਨੂੰ।
ਨੀ ਭੈਣੇ, ਪੇਕੇ ਕਿੰਨਾ ਕੁ ਚਿਰ ਉਹ ਕਰਨਗੇ ਪੇਕੇ ਕਿੰਨਾ ਆਖਰ ਨੂੰ ਤਾਂ ਆਪਦਾ ਘਰ ਹੀ ਕੰਮ ਆਉਣਾ।
ਹਾਂ, ਨਾ ਸੱਦ ਹੀ ਲੈਣ ਦੇ ਇਹਨੂੰ ਫਿਰ। ਨਾਲੇ ਭੈਣੇ ਜਿੱਦੇ ਦੀ ਵਿਆਹੀ ਇਹਦੇ ਭਰਾ ਨੇ ਇੱਕ ਵਾਰੀ ਵੀ ਨੀ ਫੋਨ ਕਰਿਆ।
ਅੱਛਾ।
ਹਾਂ, ਵੀ ਕਿਵੇਂ ਹੁੰਦਾ ਕਿਵੇਂ ਨਾ, ਹੁਣ ਕੁੱਤਿਆਂ ਨੇ ਪਤਾ ਨੀ ਤਾਂ ਮਗਰੋਂ ਹੀ ਲਾਹੀ ਸੀ, ਪਤਾ ਨੀ ਕੀ ਕਰਿਆ ਕੀ ਨਾ।
ਦੱਸ। ਫੇਰ ਫੇਰ ਔਖਾ ਹੋ ਜਾਂਦਾ ਭੈਣੇ।
ਹਾਂ, ਇੱਥੇ ਉਹੀ ਗੱਲ ਨਾ ਸਾਰੀ ਚੀਜ਼ ਹਾਜ਼ਰ ਕਰਦੇ ਆ ਪਹਿਲਾਂ ਲਿਆ ਕੇ, ਫਿਰ ਵੀ ਨਾਸਾਂ ਨੀ ਟੱਡੀਆਂ ਜਾਂਦੀਆਂ ਇਹਦੀਆਂ।
ਹਾਂ, ਇਹ ਤਾਂ ਹੈ ਹੀ ਭੈਣੇ, ਤੁਹਾਡੀ ਤਾਂ ਬਹੂ ਬਾਹਲੀ ਤੇਜ਼ ਹੈਗੀ।
ਬਾਹਲੀ ਤੇਜ਼ ਆ ਭੈਣੇ, ਉਹੀ ਗੱਲ ਆ ਕਿ ਉਹਨਾਂ ਵਿਚੋਲੇ ਨੂੰ ਕੀ ਕਹੀਏ ਹੁਣ।
ਹਾਂ, ਕੀ ਦੋਸ਼ ਦੇਈਏ ਭੈਣੇ ਅਸਲ ਇਹ ਤਾਂ ਹੈ।
ਹਾਂ, ਕਿਸਮਤ ਆਪਦੀ ਮਾੜੀ ਸੀ ਸਾਡੀ, ਐਦੂ ਉੱਤੇ ਕਿਸਮਤ ਮੇਰੇ ਪੁੱਤ ਦੀ ਮਾੜੀ ਸੀ ਜਿਹਦੇ ਗਲ ਪੈ ਗਈ ਇਹ।
ਹਾਂ ਭੈਣੇ, ਮਾੜਾ ਮੋਟਾ ਤਾਂ ਚਾਹੀਦਾ ਇਹਨੂੰ ਹੁਣ, ਚੱਲ ਲੱਤ ਮੁੱਕੀ ਚੱਲੇ ਘਰੇ ਹੁਣ, ਆਪਦਾ ਘਰ ਹੀ ਕੰਮ ਆਉਂਦਾ ਗਾ।
ਹਾਂ,
ਹੂੰ।
ਐ ਤਾਂ ਕਹੇ ਨਾ, ਐ ਨਾ ਕਹੇ ਤਾਂ ਚਾਹੇ ਬੁਲਾ ਲਾ ਜਿੰਨਾ ਮਰਜ਼ੀ, ਗਿੱਠ ਦੀ ਜਮਾਨ ਲੱਗੀ ਹੋਈ ਆ।
ਹੂੰ। ਹਾਂ, ਨਾ ਸੁਣਦੀ ਆ ਭੈਣੇ, ਕੰਧ ਸਾਨਾ ਬਲਾਈ ਉੱਚੀ ਉੱਚੀ ਬੋਲਦੀ ਆ ਤੇਰੇ ਨਾਲ, ਮੁੰਡੇ ਨੂੰ ਬਲਾਈ ਬੋਲਦੀ ਹੈਗੀ।
ਹਾਂ, ਬਾਹਲਾ ਬੋਲਦੀ ਐ ਉਹ ਤਾਂ। ਹੋਰ ਅੱਗੇ ਮੈਂ ਕਹੀ ਜਾਂਦੀ ਸੀ, ਮੈਂ ਅੱਜ ਤੱਕ ਦੇ ਚਾਚੇ ਦੇ ਮੂਹਰੇ ਹੋਈ ਨਹੀਂ ਬੋਲੇ ਸੀ, ਤੇ ਬਾ ਚਾਚਾ ਬਾਹਰ ਚ ਖੜਾ ਹੁੰਦਾ ਤੇ ਮੈਂ ਕਿਹਾ ਬੜ ਬੜ ਬੋਲੀ ਜਾਂਦੀ ਹੁੰਦੀ ਹੈਗੀ।
ਹਾਂ, ਇਹ ਤਾਂ ਹੈ, ਬਲਾਈ ਬੋਲਦੀ ਹੈਗੀ।
ਹਾਂ,
ਹੋਰ ਇਹਦਾ ਚਾਚਾ ਤਾਂ ਆਪ ਕਹਿੰਦਾ ਸੀ, ਕਹਿੰਦਾ ਬਲਾਈ ਬੋਲਦੀ ਹੈਗੀ।
ਫੇਰ ਲੈ ਕੀ ਕਰੀਏ ਭੈਣੇ, ਹੋਈ ਗੱਲ ਹੁਣ ਤਾਂ ਚੱਲ ਜਿਹੜੀ ਆ ਗਈ ਉਹਨੂੰ ਟਾਈਮ ਤਾਂ ਕੱਢਣਾ ਹੀ ਪਊਗਾ।
ਹਾਂ। ਚੱਲ ਭੈਣੇ, ਟਾਈਮ ਕੱਢਣਾ, ਟਾਈਮ ਕੱਢਣਾ ਭੈਣੇ, ਹਾਂ ਟਾਈਮ ਤਾਂ ਕੱਢਣਾ ਹੀ ਪੈਂਦਾ, ਮਾੜਾ ਚੰਗਾ।
ਹਾਂ, ਟਾਈਮ ਤਾਂ ਕੱਢਣਾ ਹੀ ਪਊ। ਲੈ ਨੀ ਮੈਂ ਚਾਹ ਬਣਾ ਕੇ ਲਿਆਉਣੀ।
ਨਾ ਬਸ ਭੈਣੇ, ਮੇਰੇ ਵੀ ਕੰਮ ਪਏ ਨੇ ਹਲੇ, ਕੁਛ ਹੀ ਕਰਕੇ ਆਈ ਸੀ, ਮੈਂ ਕਿਹਾ ਭੈਣ ਕੋਲੇ ਜਾ ਕੇ ਮਾੜਾ ਜਿਹਾ ਪਤਾ ਲੈ ਕੇ ਆਉਣੀ ਆ ਵੀ ਕੀ ਗੱਲ ਹੋ ਗਈ।
ਹੋਰ ਆਂਢ ਗੁਆਂਢ ਤਾਂ ਪਹਿਲਾਂ ਭੱਜਦਾ ਹੈ।
ਹੈਂ, ਇਹ ਤਾਂ ਹੈ ਭੈਣੇ, ਬਸ ਦੇ ਰਸ ਦਾ ਹੀ ਘਰੇ ਚੰਗਾ ਲੱਗਦਾ ਭੈਣ ਭਾਈ।
ਹਾਂ, ਸਾਨੂੰ ਤਾਂ ਐਂ ਲੱਗਦਾ ਹੈ ਕਈ ਵਾਰ ਤਾਂ।
ਭੈਣੇ ਜਾਨੀ ਆ ਭੈਣੇ ਹੁਣ ਤਾਂ ਮੈਂ।
ਕੋਈ ਨਾ, ਚਾਹ ਤਾਂ ਟਾਈਮ ਨਹੀਂ ਲੱਗਦਾ ਸੀ।
ਹੋਰ ਨਾ ਭੈਣੇ, ਬਸ ਚਾਹ ਮੈਂ ਪੀ ਕੇ ਆਈ ਆ।
ਲੈ ਕੁੜੇ, ਇਹ ਵੀ ਆ ਗਈ ਆ। ਹੋਰ ਚਾਰ ਘਰਾਂ ਨੂੰ ਕਿਉਂ ਨਾ ਪਤਾ ਲੱਗਿਆ ਹੋਣਾ, ਉਹਨਾਂ ਨੂੰ ਵੀ ਲੱਗਿਆ ਹੀ ਹੋਊਗਾ ਜਦੋਂ ਕੋਲੋਂ ਇਹ ਆ ਗਈ ਪਤਾ ਲੈਣ ਵੀ ਕੀ ਹੋ ਰਿਹਾ ਸੀ। ਐਂ ਜਲੂਸ ਕੱਢਦੀ ਐ ਨਪੁੱਤੀ ਇਹ ਮੇਰਾ, ਇਹਨੂੰ ਤਾਂ ਕਾਸੇ ਜੋਗਰੇ ਨਹੀਂ ਛੱਡੇ ਅਸੀਂ। ਕਰ ਹੀ ਲੈਂਦੇ ਅੱਜ ਉਹਨੂੰ ਆਦੇ ਭਰਾ ਨੂੰ ਫੋਨ, ਬਣਾਉ ਬੱਦਰ ਉਹਦੀ ਵੀ ਆ ਲਾਂਦੇ ਉਹਨੂੰ ਵੀ ਨਾਲੇ।